ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਕੇ, ਯੂਰਪ, ਦੇਸ਼ ਵਿਦੇਸ਼ Sikh Channel ਵੇਖ ਰਹੀਆਂ ਸਾਰੀਆਂ ਅਹ ਸੰਗਤਾਂ ਦਾ, ਦਰਸ਼ਕਾਂ ਦਾ ਅਸੀਂ ਬਹੁਤ ਹੀ ਇਸ ਸ਼ੋਅ ਦੇ ਵਿੱਚ ਨਿੱਘਾ ਸਵਾਗਤ ਕਰਦੇ ਹਾਂ ਜੀ। ਤੁਹਾਡੇ ਵਾਸਤੇ BREAKING ਨਿਊਜ਼ ਲੈ ਕੇ ਮੈਂ ਹਾਜ਼ਰ ਹੋਇਆ ਜੀ। ਅਹ ਖੇਡ ਜਗਤ ਦੇ ਵਿੱਚ ਬਹੁਤ ਪ੍ਰਸਿੱਧ ਹੋ ਚੁੱਕੇ, ਅਹ ਜਿਨ੍ਹਾਂ ਨੇ ਇੱਕ ਪਗੜੀ ਧਾਰੀ, ਦਸਤਾਰਧਾਰੀ ਸਿੱਖ ਹੋਣ ਦੇ ਨਾਤੇ ਵਰਲਡ ਦੇ ਵਿੱਚ ਨਾਂ ਕਮਾਇਆ, ਸਰਦਾਰ ਫੌਜਾ ਸਿੰਘ ਜੀ। ਸਰਦਾਰ ਫੌਜਾ ਸਿੰਘ ਜੀ ਸਾਡੇ ਤੁਹਾਡੇ ਵਿਚਕਾਰ ਨਹੀਂ ਰਹੇ। ਬੜੀ ਦੁੱਖ ਦੀ ਖਬਰ ਲੈ ਕੇ ਅਸੀਂ ਅਹ, ਤੁਹਾਨੂੰ ਇਹ ਸੁਣਾ ਰਹੇ ਹਾਂ ਜੀ।
fifty-three point four five seconds.
BREAKING ਨਿਊਜ਼ ਆ ਰਹੀ ਹੈ ਕਿ ਸਰਦਾਰ ਫੌਜਾ ਸਿੰਘ ਜੀ, ਅਹ, ਜਿਹੜੇ ਕਿ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਅਹ, ਸਵਾਸ ਜਿਹੜੇ ਆਪਣੇ ਪਿੰਡ ਹਸਪੀਟਲ ਦੇ ਵਿੱਚ ਉਹਨਾਂ ਨੇ ਲਏ ਨੇ। ਸੋ ਅਹ, ਗੱਲ ਕਰਦੇ ਹਾਂ ਜੀ ਸਰਦਾਰ ਫੌਜਾ ਸਿੰਘ ਜੀ। ਫਿਰ ਮੈਂ ਇੱਕ ਵਾਰ ਦੱਸ ਦਿਆਂ, BREAKING ਨਿਊਜ਼ ਆ ਜੀ ਪਿਆਰੇ ਦਰਸ਼ਕੋ, ਕਿ ਸਰਦਾਰ ਫੌਜਾ ਸਿੰਘ ਜੀ, ਜਿਨ੍ਹਾਂ ਨੂੰ ਤੁਸੀਂ ਐਜ਼ ਏ ਮੈਰਾਥਨ ਦੌੜਾਕ ਅਹ, ਦੇ ਤੌਰ ਤੇ ਜਾਣਦੇ ਹੋ, ਤੇ ਉਹ ਅੱਜ ਤੁਹਾਡੇ ਸਾਡੇ ਵਿਚਕਾਰ ਉਹ ਨਹੀਂ ਰਹੇ। ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਹਸਪੀਟਲ ਦੇ ਵਿੱਚ ਲਏ ਨੇ। ਸੋ ਕਿਵੇਂ ਉਹਨਾਂ ਦੀ ਮੌਤ ਹੋਈ ਆ, ਕੀ ਉਹਨਾਂ ਦੀਆਂ ਪ੍ਰਾਪਤੀਆਂ ਸੀਗੀਆਂ, ਅੱਜ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਜੁੜੇ ਨੇ ਅਹ ਸਾਡੇ ਬ੍ਰਿਟਿਸ਼ ਜਿਹੜੇ ਇੰਗਲੈਂਡ ਦੇ ਰੇਸਰ ਨੇ, ਇਸ ਵੇਲੇ ਵਰਲਡ ਦੇ ਵਿੱਚ ਨਾਮਣਾ ਖੱਟ ਚੁੱਕੇ ਨੇ, ਸਰਦਾਰ ਰਿਸ਼ਪਾਲ ਸਿੰਘ ਜੀ, ਜਿਹੜੇ ਕਿ ਬਹੁਤ ਮੁਲਕਾਂ ਦੇ ਵਿੱਚ ਜਾ ਕੇ ਅਹ, ਆਪਣੀ ਪੋਜੀਸ਼ਨ ਲੈ ਕੇ ਆਉਂਦੇ ਨੇ ਇੰਗਲੈਂਡ ਵਾਸਤੇ, ਯੂਕੇ ਵਾਸਤੇ। ਸਰਦਾਰ ਰਿਸ਼ਪਾਲ ਸਿੰਘ ਜੀ, ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਫਤਿਹ ਬੁਲਾਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਬਾਬਾ ਜੀ।
ਸਰਦਾਰ ਰਿਸ਼ਪਾਲ ਸਿੰਘ ਜੀ, ਬਹੁਤ ਹੀ ਦੁੱਖ ਦੀ ਗੱਲ ਆ ਕਿ ਇਹ ਸਰਦਾਰ ਫੌਜਾ ਸਿੰਘ ਜੀ, ਜਿਹੜੇ ਕਿ ਇੱਕ ਸੌ ਚੌਦਾਂ ਸਾਲ ਉਹਨਾਂ ਦੀ ਉਮਰ, ਉੱਨੀ ਸੌ ਗਿਆਰਾਂ ਦੇ ਜਨਮੇ ਹੋਏ ਸਰਦਾਰ ਫੌਜਾ ਸਿੰਘ ਜੀ, ਜਿਹੜੇ ਕਿ ਪੰਜਾਬ ਦੇ ਨਾਲ ਸੰਬੰਧਿਤ ਅਹ, ਜ਼ਿਲ੍ਹਾ ਜਲੰਧਰ, ਪਿੰਡ ਬਿਆਸ ਤੋਂ ਯੂਕੇ ਵਿੱਚ ਆਏ ਸਨ ਤੇ ਯੂਕੇ ਵਿੱਚ ਆ ਕੇ ਉਹਨਾਂ ਨੇ ਬੜਾ ਹੀ ਨਾਮਣਾ ਖੱਟਿਆ ਔਰ ਇੱਕ ਦਸਤਾਰਧਾਰੀ ਦੌੜਾਕ ਮੈਰਾਥਨ ਦੌੜ ਜਿਹੜੀ ਉਹਨਾਂ ਨੇ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਵਰਲਡ ਦੇ ਵਿੱਚ ਉਹਨਾਂ ਨੇ ਰੈਕੋਰਡ ਬਣਾਇਆ ਤੇ ਉਹਨਾਂ ਨੇ ਆਪਣਾ ਨਹੀਂ ਅਹ, ਦੇਸ਼ ਦਾ ਨਾਮ ਵਰਲਡ ਦੇ ਵਿੱਚ ਅਹ, ਉਹਨਾਂ ਨੇ ਬਣਾਇਆ ਜੀ। ਸਰਦਾਰ ਰਿਸ਼ਪਾਲ ਸਿੰਘ ਜੀ, ਸਭ ਤੋਂ ਪਹਿਲਾਂ ਤੁਸੀਂ ਕੀ ਕਹਿਣਾ ਚਾਹੋਗੇ ਕਿ ਅਹ, ਜੋ ਅਹ, ਸਰਦਾਰ ਅਹ, ਫੌਜਾ ਸਿੰਘ ਜੀ ਇਸ ਦੁਨੀਆ ਵਿੱਚ ਨਹੀਂ ਰਹੇ, ਇਸ ਸੰਸਾਰ ਵਿੱਚੋਂ ਚਲੇ ਗਏ ਹਨ? BREAKING ਨਿਊਜ਼ ਅਸੀਂ ਆਪਣੇ ਦਰਸ਼ਕਾਂ ਨੂੰ ਦੇ ਰਹੇ ਹਾਂ ਜੀ। ਕੀ ਕਹਿਣਾ ਚਾਹੋਗੇ ਸਰਦਾਰ ਰਿਸ਼ਪਾਲ ਸਿੰਘ ਜੀ?
ਇਹ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਵਾਹਿਗੁਰੂ ਖਾਲਸਾ, ਵਾਹਿਗੁਰੂ। ਇਹ ਦੋ ਕੁ ਘੰਟੇ ਪਹਿਲਾਂ ਨਿਊਜ਼ ਆਈ ਹੈ ਜੀ ਸਾਡੇ ਆਪਣੇ ਇਹ ਸਾਡਾ ਗਰੁੱਪ ਆ, ਐਥਲੈਟਿਕ ਗਰੁੱਪ ਆ ਸਾਡਾ, ਜਿੱਦਾਂ ਸਾਰੇ ਵੱਡਾ ਜੋ ਉਹ ਗਰੁੱਪ ਦੇ ਵਿੱਚ ਪਾਈ ਕਿ ਐਕਸੀਡੈਂਟ ਹੋ ਗਏ, ਇਦਾਂ ਪੂਰੇ ਹੋ ਗਏ।
ਤੇ ਸੁਣ ਕੇ ਬਹੁਤ ਦੁੱਖ ਹੋਇਆ ਜੀ।
ਜੀ
ਅਜੇ ਚੰਗੇ ਭਲੇ ਹੀ ਠੀਕ ਠਾਕ ਸੀ, ਕਹਿੰਦੇ ਉਹਨਾਂ ਗਰੁੱਪ 'ਚ ਇਹੋ ਹੀ ਪਾਇਆ ਵੀ ਇਹ ਕਾਰ ਦੇ ਨਾਲ ਟੱਕਰ ਲੱਗੀ ਆ ਤੇ ਉਹ ਹਸਪਤਾਲ ਖੜਿਆ, ਪਰ ਉਹ ਸਵਾਸ ਨਹੀਂ ਲੈ ਸਕੇ, ਉਹਨਾਂ ਨੂੰ ਫਿਰ ਮ੍ਰਿਤਕ ਕਰਾਰ ਦਿੱਤਾ ਗਿਆ ਜੀ। ਤੇ ਇਹ ਇਹਦੇ ਉੱਤੇ ਹੁਣ ਸਾਰੇ ਇੰਡੀਆ।
ਜੀ ਬਿਲਕੁਲ ਸਰਦਾਰ ਰਛਪਾਲ ਸਿੰਘ ਜੀ, ਸਰਦਾਰ ਰਛਪਾਲ ਸਿੰਘ ਜੀ, ਇਹ ਕਿਹਾ ਜਾਂਦਾ ਕਿ ਜਿਵੇਂ ਉਹ ਆਪਣੇ ਘਰ ਤੋਂ ਨਿਕਲੇ ਸਨ ਤੇ ਉਹ ਹਮੇਸ਼ਾ ਹੀ ਸੈਰ ਵੀ ਕਰਿਆ ਕਰਦੇ ਸਨ ਤੇ ਕਹਿੰਦੇ ਢਾਬੇ ਵਾਲੇ ਪਾਸੇ ਨੂੰ ਜਾ ਰਿਹਾ ਸੀ ਤੇ ਜਲੰਧਰ ਤੋਂ ਜਿਹੜੀ ਇਹ ਗੱਡੀ ਪਠਾਨਕੋਟ ਵੱਲ ਨੂੰ ਜਾ ਰਹੀ ਸੀਗੀ ਤੇ ਇਹਨੇ ਟੱਕਰ ਮਾਰੀ ਉਹਨਾਂ ਨੂੰ ਤੇ ਉਹ ਡਿੱਗ ਪਏ, ਪਰ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ, ਜਿੱਥੇ ਜਾ ਕੇ ਉਹਨਾਂ ਦੀ ਮਰਹਮ ਪੱਟੀ ਜਿਹੜੀ ਸੀਗੀ ਉਹ ਕਰ ਦਿੱਤੀ ਗਈ ਆ ਤੇ ਡਾਕਟਰਾਂ ਨੇ ਕਿਹਾ ਵੀ ਕੋਈ ਐਸੀ ਗੱਲ ਨਹੀਂ ਚਿੰਤਾ ਵਾਲੀ।
ਹਾਂਜੀ
ਲੇਕਿਨ ਦੱਸਿਆ ਜਾਂਦਾ ਕਿ ਉਸ ਤੋਂ ਬਾਅਦ ਉਹਨਾਂ ਨੂੰ ਜਿਵੇਂ ਹਾਰਟ ਪੇਨ ਜਿਵੇਂ ਹੋਈ, ਇਸ ਤਰ੍ਹਾਂ ਹੁਣ ਉਹਨਾਂ ਨੂੰ ਹੋਈ ਤੇ ਅਜੇ ਚੈੱਕਅਪ ਡਾਕਟਰ ਜਿਹੜੇ ਕਰ ਰਹੇ ਸਨ ਤੇ ਜਦੋਂ ਕਿ ਉਹਨਾਂ ਦੇ ਸਵਾਸ ਪੂਰੇ ਹੋ ਗਏ। ਰਛਪਾਲ ਸਿੰਘ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਮੈਂ ਜੀ ਇਹਨਾਂ ਇਹਨਾਂ ਨੇ ਜਿਹੜੀ ਐਥਲੈਟਿਕ ਸ਼ੁਰੂ ਕੀਤੀ ਹੈ ਜੀ, ਇਹਨਾਂ ਨੇ ਇਹ ਦੋ ਹਜ਼ਾਰ ਦੇ ਵਿੱਚ ਕੀਤੀ ਹੈ ਜੀ, ਉਦੋਂ ਉਨਾਸੀ ਇਹਨਾਂ ਦੇ ਇਹ ਉਨਾਨਵੇਂ ਸਾਲ
ਹਾਂਜੀ, ਦੱਸਦੇ ਕਹਿੰਦੇ ਉਨਾਨਵੇਂ ਸਾਲ ਤੋਂ ਇਹਨਾਂ ਨੇ ਜਿਹੜੀ ਗੇਮ ਉਹ ਸ਼ੁਰੂ ਕੀਤੀ ਸੀਗੀ ਜੀ।
ਗੇਮ, ਹਾਂਜੀ ਦੋ ਹਜ਼ਾਰ 'ਚ ਸ਼ੁਰੂ ਕੀਤੀ ਸੀ ਜੀ ਇਹਨਾਂ ਨੇ, ਤੇ ਹੁਣ ਤੱਕ ਇਹਨਾਂ ਨੇ ਤਕਰੀਬਨ ਅੱਠ ਨੌ ਮਰਾਸਨਾਂ ਵੱਡੀਆਂ ਜਿਹੜੀਆਂ ਉਹ ਲਾ ਚੁੱਕੇ। ਤੇ ਇਹਨਾਂ ਨੇ ਦੋ ਹਜ਼ਾਰ ਤਿੰਨ ਦੇ ਵਿੱਚ ਇਹਨਾਂ ਨੇ ਆਪਣਾ ਰਿਕਾਰਡ ਬਣਾਇਆ ਇੱਥੇ ਲੰਡਨ ਮਰਾਸਨ ਵਿੱਚ ਜੀ, ਛੇ ਘੰਟੇ ਦੋ ਮਿੰਟਾਂ ਕਰਕੇ ਇਹਨਾਂ ਹਾਂਜੀ ਰਿਕਾਰਡ ਬਣਾਇਆ ਆਪਣਾ।
ਬਿਲਕੁਲ
ਤੇ ਬਹੁਤ ਹੀ ਜਿੱਦਾਂ ਹਾਂਜੀ ਜਦੋਂ ਫਿਰ ਇਹ ਦੌੜਨ ਲੱਗਿਆ ਤੇ ਸਾਡਾ Sikh Channel ਵੀ ਪਹਿਲੀ ਵਾਰ ਨਵਾਂ ਨਵਾਂ ਚੱਲਿਆ ਸੀਗਾ, ਤੇ ਇਹਨਾਂ ਨੂੰ ਜਦੋਂ Sikh Channel ਤੇ ਲਿਆਂਦਾ ਤੇ Sikh Channel ਤੇ ਪਹਿਲਾਂ ਸਭ ਤੋਂ ਪਹਿਲਾਂ ਇਹਨਾਂ ਲਿਆਂਦਾ ਜੀ Sikh Channel ਤੇ।
ਜੀ। ਹਾਂਜੀ
ਤੇ Sikh Channel ਤੇ ਆਉਣ ਆਉਣ ਤੇ ਇਹਨਾਂ ਦੀ ਫਿਰ ਸਾਰੇ ਵਰਲਡ ਵਿੱਚ ਪਤਾ ਲੱਗ ਗਿਆ ਵੀ ਕੋਈ ਸਰਦਾਰ ਫੌਜਾ ਸਿੰਘ ਜਿਹੜੇ ਉਹ ਮਰਾਸਨਾਂ ਦੌੜਦੇ ਆ, ਕਿਉਂਕਿ ਬਤਾਲੀ ਬਤਾਲੀ ਕਿਲੋਮੀਟਰ ਕੋਈ ਸੌਖੀ ਗੱਲ ਨਹੀਂ ਜਿਹੜੀ ਦੌੜਨੀ ਆ, ਤੇ ਇਹਨੇ ਬਤਾਲੀ ਕਿਲੋਮੀਟਰ ਅੱਠ ਵੱਡੀਆਂ ਮਰਾਸਨਾਂ ਦੌੜ ਚੁੱਕੇ ਆ ਜੀ ਇਹ।
ਬਿਲਕੁਲ ਬਿਲਕੁਲ ਸਰਦਾਰ ਰਛਪਾਲ ਸਿੰਘ ਜੀ, ਤੁਸੀਂ ਸਹੀ ਕਹਿ ਰਹੇ ਹੋ। ਇਹ ਇਹਨਾਂ ਨੂੰ ਤੁਸੀਂ ਦੇਖਿਆ ਹੋਣਾ ਕਿ ਉਸ ਵਕਤ ਲੰਡਨ ਦੇ ਵਿੱਚ ਬੇਕਮ ਜਿਹੜਾ, ਡੇਵਿਡ ਬੇਕਮ ਜਿਹੜਾ ਸੀਗਾ ਫੁੱਟਬਾਲ ਦਾ ਆਪਣੇ ਇੰਗਲੈਂਡ ਦਾ ਪਲੇਅਰ, ਉਹ ਤੇ ਮੁਹੰਮਦ ਅਲੀ, ਇਹਨਾਂ ਦੀਆਂ ਤਿੰਨਾਂ ਦੀਆਂ ਫੋਟੋਆਂ ਜਿਹੜੀਆਂ ਸੀਗੀਆਂ ਲੰਡਨ ਦੇ ਵਿੱਚ ਉਸ ਵਕਤ ਲਾਈਆਂ ਗਈਆਂ। ਇੱਕ ਸਿੱਖ ਹੋਣ ਦੇ ਨਾਤੇ ਜਿਹੜਾ ਸਿੱਖ ਕੌਮ ਦੇ ਵਾਸਤੇ ਬੜੀ ਇੱਕ ਮਾਣ ਵਾਲੀ ਗੱਲ ਸੀਗੀ। ਤੁਸੀਂ ਬਿਲਕੁਲ ਸਹੀ ਕਿਹਾ ਜੀ, ਜਿਵੇਂ ਦੋ ਹਜ਼ਾਰ ਦੇ ਵਿੱਚ ਇਹਨਾਂ ਨੇ ਉਹ ਮੈਰਾਥਨ ਦੌੜ ਜਿਹੜੀ ਹੈਗੀ ਆ ਉਹ ਲਾਈ ਤੇ ਉਹਦੇ ਵਿੱਚ ਇਹਨਾਂ ਨੇ ਰਿਕਾਰਡ ਜਿਹੜਾ ਸੀਗਾ ਉਹ ਬਣਾਇਆ ਜੀ। ਕੀ ਕਹਿਣਾ ਚਾਹੋਗੇ?
ਇਹਨਾਂ ਨੇ ਉਸ ਤੋਂ ਬਾਅਦ ਇਹ ਦੋ ਹਜ਼ਾਰ ਤੇਰਾਂ ਤੱਕ ਇਹਨਾਂ ਨੇ ਅੱਠ ਮਰਾਸਨ ਲਾਤੀਆਂ ਸੀ, ਪਰ ਇਹਦੇ 'ਚ ਸਾਡੀ ਕਮਿਊਨਿਟੀ ਜਿਹੜੀ ਸਾਡੀ ਸਿੱਖ ਕਮਿਊਨਿਟੀ ਪੰਜਾਬ ਦੇ ਵਿੱਚ ਵੇਖੋ ਜਿੱਥੇ ਵੀ ਮਰਾਸਨ ਹੁੰਦੀ ਆ ਉੱਥੇ ਇਹਨਾਂ ਨੂੰ ਸੱਦਦੇ ਜੀ। ਇਹਨਾਂ ਦਾ ਮਾਣ ਸਤਿਕਾਰ ਇੰਨਾ ਵਧਿਆ ਭਈ ਹੁਣ ਬੱਚੇ ਬੱਚੇ ਤੱਕ ਇਹਨਾਂ ਦਾ ਪਤਾ ਲੱਗ ਗਿਆ ਵੀ ਸਰਦਾਰ ਫੌਜਾ ਜਿਹੜੇ ਇਹ ਜਲੰਧਰ ਬਿਆਸ ਪਿੰਡ ਹੈ ਇਹਨਾਂ ਦਾ, ਤੇ ਉੱਥੋਂ ਇਹ ਇਹਨਾਂ ਨੇ ਵੱਡੀਆਂ ਮਰਾਸਨਾਂ ਦੌੜੀਆਂ। ਕਿਉਂਕਿ ਮੈਂ ਮੇਰੇ ਮੇਰਾ ਜਿਹੜਾ ਟਰੈਕ ਮੇਰੇ ਟਰੈਕ ਇਵੈਂਟ ਸੀ, ਇਹਨਾਂ ਦੇ ਮਰਾਸਨਾਂ ਜਿੱਦਾਂ ਇਹ ਸੜਕਾਂ ਤੇ ਹੁੰਦੀਆਂ ਬਹੁਤੀਆਂ ਜੀ, ਤੇ ਬਤਾਲੀ ਕਿਲੋਮੀਟਰ ਜਿਹੜੀ ਦੌੜਨੀ ਹੈ ਕੋਈ ਛੋਟੀ ਗੱਲ ਨਹੀਂ ਜੀ, ਬੜੀ ਵੱਡੀ ਗੱਲ ਹੈ ਨਾਲ ਇਸ ਉਮਰ ਦੇ ਵਿੱਚ ਜੀ।
ਜੀ। ਹੂੰ।
ਬਿਲਕੁਲ ਸਰਦਾਰ ਰਛਪਾਲ ਸਿੰਘ ਜੀ, ਕਿਹਾ ਜਾਂਦਾ ਵੀ ਇਹ ਆਪਣੇ ਪੁੱਤਰ ਦੇ ਪਾਸ ਰਹਿ ਰਿਹਾ ਸੀ ਜੋ ਲੰਡਨ ਦੇ ਵਿੱਚ ਆਇਆ, ਵੱਡਾ ਪੁੱਤਰ ਉਹਨਾਂ ਦਾ ਸੁਖਜਿੰਦਰ ਸਿੰਘ ਉਹਨਾਂ ਦੇ ਪਾਸ ਰਹਿ ਰਹੇ ਸੀਗੇ, ਤੇ ਹਰਵਿੰਦਰ ਸਿੰਘ ਜਿਹੜਾ ਉਹ ਇਹਨਾਂ ਦਾ ਛੋਟਾ ਪੁੱਤਰ ਆ, ਤੇ ਇੱਕ ਇਹਨਾਂ ਦਾ ਪੁੱਤਰ ਹੋਰ ਕੁਲਦੀਪ ਸਿੰਘ ਜਿਹੜਾ ਸੀਗਾ ਉਹਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਸੀਗੀ।
ਹਾਂਜੀ,
ਕਹਿੰਦੇ ਵੀ ਇਹਨਾਂ ਦੇ ਜਿਹੜਾ ਪਰਿਵਾਰ ਸੀਗਾ, ਇਹਨਾਂ ਦੀ ਧਰਮ ਪਤਨੀ ਬੀਬੀ ਗਿਆਨ ਕੌਰ ਜੀ ਨੱਬੇ ਦੇ ਵਿੱਚ ਉਹਨਾਂ ਦੀ ਵੀ ਮੌਤ ਹੋ ਗਈ ਸੀਗੀ, ਤੇ ਉਹਨਾਂ ਤੋਂ ਬਾਅਦ ਉਹਨਾਂ ਦੇ ਪੁੱਤਰ ਦੀ ਮੌਤ ਹੋ ਗਈ। ਕਹਿੰਦੇ ਸਦਮਾ ਇੱਕ ਬਹੁਤ ਵੱਡਾ ਸਦਮਾ ਇਹਨਾਂ ਨੂੰ ਹੋਇਆ ਸੀਗਾ, ਤੇ ਉਸ ਵਕਤ ਫਿਰ ਕਹਿੰਦੇ ਇਹਨਾਂ ਨੇ ਵਿਚਾਰ ਜਿਹੜਾ ਬਣਾਇਆ ਦੌੜਨ ਦਾ, ਕਿਉਂਕਿ ਕਿਸੇ ਗੁਰਦੁਆਰਾ ਸਾਹਿਬ ਵਿੱਚ ਜਾਂਦੇ ਸੀਗਾ ਤੇ ਗੁਰਦੁਆਰਾ ਸਾਹਿਬ ਜੋ ਜਾਂਦੇ ਹੁੰਦੇ ਸੀ ਤੇ ਉੱਥੇ ਵੀ ਜਿਹੜੇ ਬਜ਼ੁਰਗ ਦੌੜਦੇ ਸੀ ਉਹਨਾਂ ਦੇ ਵਿੱਚ ਸਰਦਾਰ ਹਰਮਿੰਦਰ ਸਿੰਘ ਜੀ, ਜਦੋਂ ਉਹਨਾਂ ਦੇ ਪਾਸ ਇਹਨਾਂ ਨੇ ਗੱਲਬਾਤ ਕੀਤੀ ਤੇ ਗੱਲਬਾਤ ਕਰਨ ਤੋਂ ਬਾਅਦ ਹਰਮਿੰਦਰ ਸਿੰਘ ਜੀ ਨੇ ਇਹਨਾਂ ਨੂੰ ਪ੍ਰੇਰਿਤ ਕੀਤਾ ਵੀ ਤੁਸੀਂ ਐਵੇਂ ਸਦਮੇ ਵਿੱਚ ਨਾ ਜਾਓ ਤੇ ਤੁਸੀਂ ਪ੍ਰੈਕਟਿਸ ਕਰਿਆ ਕਰੋ, ਤੁਸੀਂ ਦੌੜਿਆ ਕਰੋ, ਤੁਸੀਂ ਭੱਜਿਆ ਕਰੋ। ਤੇ ਕਹਿੰਦੇ ਵੀ ਉੱਥੋਂ ਹੀ ਇਹਨਾਂ ਨੇ ਫਿਰ ਸ਼ੁਰੂ ਕਰ ਦਿੱਤੀ ਇਹ ਗੱਲ, ਤੇ ਉੱਥੋਂ ਤੁਸੀਂ ਦੇਖ ਲਓ ਕਿ ਦੋ ਹਜ਼ਾਰ ਦੇ ਵਿੱਚ ਇਹਨਾਂ ਨੇ ਜਿਹੜੀ ਲੰਡਨ ਦੀ ਮੈਰਾਥਨ ਦੌੜ, ਤੇ ਉਹ ਤੋਂ ਬਾਅਦ ਜਿਵੇਂ ਤੁਸੀਂ ਬਿਲਕੁਲ ਸਹੀ ਦੱਸਿਆ ਦੋ ਹਜ਼ਾਰ ਗਿਆਰਾਂ ਦੇ ਵਿੱਚ ਟੋਰਾਂਟੋ ਵਾਟਰਫਰੰਟ ਜਿਹੜੀ ਮੈਰਾਥਨ ਦੌੜ ਸੀਗੀ ਉਹ ਇਹਨਾਂ ਨੇ ਜਿਹੜੀ ਉਹ ਪੂਰੀ ਕੀਤੀ ਆ, ਉਹ ਜਿੱਤੀ ਆ। ਦੋ ਹਜ਼ਾਰ ਬਾਰਾਂ ਦੇ ਵਿੱਚ ਹਾਂਗਕਾਂਗ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਮੈਰਾਥਨ ਦੌੜਾਂ ਇਹਨਾਂ ਨੇ ਜਿੱਤ ਕੇ ਜਿਹੜੇ ਰਿਕਾਰਡ ਬਣਾਏ ਨੇ। ਤੇ ਜਿਵੇਂ ਸਹੀ ਤੁਸੀਂ ਕਿਹਾ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਨੇ ਜਿਹੜੀ ਆਪਣੀ ਆਖਰੀ ਦੌੜ ਸੀਗੀ ਉਹ ਦੌੜਨ ਤੋਂ ਬਾਅਦ ਇਹਨਾਂ ਨੇ ਫਿਰ ਜਿਹੜੀ ਮੈਰਾਥਨ ਦੌੜ ਸੀ ਉਸ ਨੂੰ ਅਲਵਿਦਾ ਕਹਿ ਦਿੱਤਾ, ਉਹਨੂੰ ਛੱਡ ਦਿੱਤਾ। ਸਰਦਾਰ ਰਛਪਾਲ ਸਿੰਘ ਜੀ, ਤੁਸੀਂ ਵੀ ਦੌੜਦੇ ਹੋ, ਤੁਸੀਂ ਵੀ ਇਵੈਂਟਸ ਕਰਦੇ ਹੋ, ਤੁਸੀਂ ਵੀ ਇੱਕ ਰੇਸਰ ਵੀ ਹੋ, ਹਾਈ ਜੰਪਰ ਵੀ ਹੋ, ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਏਡੀ ਵੱਡੀ ਉਮਰ ਦੇ ਵਿੱਚ ਨੜਿੰਨਵੇਂ ਈਅਰ ਤੋਂ ਇਹਨਾਂ ਨੇ ਆਪਣੀ ਜਿਹੜੀ ਗੇਮ ਸ਼ੁਰੂ ਕੀਤੀ ਆ ਕਿ ਬੰਦੇ ਨੂੰ ਕਦੇ ਵੀ ਹੌਸਲਾ ਜਿਹੜਾ ਉਹ ਨਹੀਂ ਛੱਡਣਾ ਚਾਹੀਦਾ, ਕੀ ਕਹਿਣਾ ਚਾਹੋਗੇ ਜੀ?
ਵੇਖੋ ਜੀ, ਇਹ ਇਹਨਾਂ ਨੇ ਵੇਖੋ ਜੰਗ ਜੰਗ ਉਮਰ 'ਚ ਕੋਈ ਇਹਨਾਂ ਗੇਮ ਨਹੀਂ ਕੀਤੀ। ਇੱਥੇ ਜਦੋਂ ਲੰਡਨ ਰਹਿੰਦੇ ਸੀ ਤੇ ਇਹ ਪਾਰਕ ਦੇ ਵਿੱਚ ਰੋਜ਼ ਤੁਰਨ ਜਾਂਦੇ ਹੁੰਦੇ ਸੀ ਜੀ, ਜਿੱਦਾਂ ਤੁਸੀਂ ਗਿਆ।
ਅੱਛਾ।
ਹਾਂਜੀ, ਗੁਰਦੁਆਰੇ ਸਾਹਿਬ ਦੇ ਨਾਲ ਪਾਰਕ ਸੀ, ਉੱਥੇ ਪਾਰਕ ਜਾਣਾ ਕਰਨਾ ਤੇ ਉੱਥੇ ਜਿਹੜੇ ਆਪਣੇ ਪਲੇਅਰ ਸੀਗੇ ਪੰਜਾਬੀ ਮੁੰਡੇ ਜਿਹੜੇ, ਉਹ ਵੀ ਮਰਾਥਨ ਦੌੜਦੇ ਹੁੰਦੇ ਸੀ। ਉਹਨਾਂ ਨੇ ਉਹਨਾਂ ਨੇ ਬਾਪੂ ਨੂੰ ਕਿਹਾ ਵੀ ਬਾਪੂ ਚੱਲ ਤੂੰ ਸਾਡੇ ਨਾਲ ਦੌੜ ਲਾਇਆ ਕਰ ਤੇ ਆਪਾਂ ਤੈਨੂੰ ਤੁਹਾਨੂੰ ਨਾਲ ਆਪਣੇ ਖੜਾ ਕਰਾਂਗੇ।
ਹੂੰ
ਤੇ ਉਹਨਾਂ ਨੇ ਇਹਨਾਂ ਨੂੰ ਉਹਨਾਂ ਨੇ ਇਹਨਾਂ ਇਹਨਾਂ ਦਾ ਬੜਾ ਸਾਥ ਦਿੱਤਾ।
ਹੂੰ
ਇਹਨਾਂ ਦੀ ਹਰ ਥਾਂ ਮਦਦ, ਜਿੱਥੇ ਦੂਰ ਨੇੜੇ ਜਾਣਾ, ਟੋਰਾਂਟੋ ਤੱਕ ਵੀ ਨਾਲ ਗਏ ਸਾਰੇ। ਉਹ ਜਿਹੜੀ ਉਹਨਾਂ ਦੀ ਆਪ ਬਣਾਈ ਦੀ ਸੀ ਉੱਥੇ ਲੰਡਨ ਦੇ ਵਿੱਚ ਜੀ।
ਹੂੰ
ਤੇ ਉਹ ਫਿਰ ਜਦੋਂ ਇਹ ਬਹੁਤੇ ਬਜ਼ੁਰਗ ਹੋ ਗਏ ਤੇ ਉਹਨਾਂ ਨੇ ਫਿਰ ਹਿਸਾਬ ਲਾਇਆ ਵੀ ਜਿੱਦਾਂ ਵੀ ਇਹ ਬਹੁਤੇ ਜ਼ਿਆਦਾ ਕਿਤੇ ਸੱਟ ਪੇਟ ਨਾ ਲੱਗ ਜਾਏ ਜਾਂ ਕਿਤੇ ਉਹੋ ਜਿਹੀ ਗੱਲ ਨਾ ਹੋ ਜਾਏ, ਇਸ ਕਰਕੇ ਫਿਰ ਇਹਨਾਂ ਨੂੰ ਥੋੜਾ ਜਿਹਾ ਹਟਣਾ ਪਿਆ ਜੀ।
ਹੂੰ ਸਰਦਾਰ ਰਛਪਾਲ ਸਿੰਘ ਜੀ, ਮੈਂ ਹੁਣੇ ਹੁਣੇ ਗੱਲ ਕਰਕੇ ਹਟਿਆ ਸਰਦਾਰ ਬਲਵਿੰਦਰ ਸਿੰਘ ਜੀ ਫਿੱਡਾ, ਜੋ ਕਬੱਡੀ ਦੇ ਸਾਡੇ ਬਹੁਤ ਹੀ ਇੱਕ ਉੱਘੇ ਜਿਹੜੇ ਪਲੇਅਰ ਰਹੇ ਨੇ, ਤੇ ਮੇਰੀ ਉਹਨਾਂ ਨਾਲ ਹੁਣੇ ਗੱਲਬਾਤ ਹੋ ਰਹੀ ਸੀਗੀ ਤੇ ਉਹ ਇੰਟਰਨੈਟ ਜਿਹੜਾ ਉਹਦੀ ਕਮੀ ਦੇ ਕਾਰਨ ਕਰਕੇ ਉਹ ਲਾਈਵ ਸਾਡੇ ਪਾਸ ਨਹੀਂ ਹੋ ਰਿਹਾ। ਸੋ ਮੈਂ ਸਰਦਾਰ ਰਛਪਾਲ ਸਿੰਘ ਸ਼ੀਰਾ ਜਿਹੜੇ ਕਬੱਡੀ ਦੇ ਪ੍ਰੈਜ਼ੀਡੈਂਟ ਵੀ ਰਹੇ ਆ। ਮੈਂ ਉਹਨਾਂ ਦੇ ਨਾਲ ਵੀ ਹੁਣੇ ਗੱਲ, ਇਸ ਤੋਂ ਪਹਿਲਾਂ ਮੈਂ ਦੋ ਚਾਰ ਮਿੰਟ ਪਹਿਲਾਂ ਗੱਲ ਕਰਕੇ ਹਟਿਆ, ਤੇ ਉਹਨਾਂ ਨੇ ਵੀ ਜਿਹੜਾ ਹੈਗਾ ਸਰਦਾਰ ਫੌਜਾ ਸਿੰਘ ਜੀ ਉਹਨਾਂ ਦੀ ਮੌਤ ਤੇ ਦੁੱਖ ਜਿਹੜਾ ਹੈਗਾ ਉਹ ਜਤਾਇਆ ਜੀ। ਸਰਦਾਰ ਬਲਵਿੰਦਰ ਸਿੰਘ ਜੀ ਫਿੱਡਾ ਸਾਹਿਬ, ਉਹ ਉਹ ਇਸ ਵੇਲੇ ਇੰਟਰਨੈਟ ਦੀ ਕਮੀ ਕਾਰਨ ਕਰਕੇ ਉਹ ਜਿਹੜਾ ਉਹ ਲਾਈਵ ਨਹੀਂ ਹੋ ਪਾ ਰਿਹਾ, ਕੋਸ਼ਿਸ਼ ਕਰ ਰਹੇ ਨੇ, ਅਗਰ ਸਾਡੇ ਨਾਲ ਉਹ ਜੁੜ ਗਏ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਲੇਕਿਨ ਇਸ ਸਮੇਂ ਮੈਨੂੰ ਲੱਗਦਾ ਕਿ ਇੰਟਰਨੈਟ ਜਿਹੜੀ ਹੈ ਰਿਸੈਪਸ਼ਨ ਜਿਹੜੀ ਉੱਥੇ ਬਹੁਤ ਘੱਟ ਆ, ਉਹਦੇ ਕਰਕੇ ਉਹ ਲਾਈਵ ਨਹੀਂ ਹੋ ਰਿਹਾ, ਖਿਮਾ ਜਾਂ ਮੰਗਾਂਗੇ। ਸਰਦਾਰ ਰਛਪਾਲ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਵੇਂ ਉਹਨਾਂ ਨਾਲ ਮੇਰੀ ਇੱਕ ਵਾਰ ਦੋ ਹਜ਼ਾਰ ਛੇ ਦੇ ਵਿੱਚ ਉਹਨਾਂ ਨਾਲ ਗੱਲਬਾਤ ਮੇਰੀ ਹੋਈ ਤੇ ਉਸ ਤੋਂ ਬਾਅਦ ਵੀ ਗੱਲਬਾਤ ਹੁੰਦੀ ਰਹਿੰਦੀ ਸੀ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਸਰਦਾਰ ਫੌਜਾ ਸਿੰਘ ਜੀ ਕਿ ਤੁਹਾਡੀ ਜਿਹੜੀ ਸਿਹਤ ਆ, ਤੁਸੀਂ ਦੌੜਦੇ ਹੋ ਮੈਰਾਥਨ ਦੌੜ ਜਿਹੜੀ, ਤੇ ਇਹਦੇ ਵਿੱਚ ਰਾਜ ਕੀ ਆ, ਤੁਸੀਂ ਖਾਂਦੇ ਕੀ ਹੋ, ਤੁਹਾਡੀ ਖੁਰਾਕ ਕੀ ਆ? ਤੇ ਉਹ ਕਹਿਣ ਲੱਗੇ ਪਈ ਜਿਹੜੀ ਮੇਰੀ ਖੁਰਾਕ ਆ ਜੀ, ਉਹ ਜ਼ਿਆਦਾਤਰ ਮੈਂ ਹਫ਼ਤੇ ਦੇ ਵਿੱਚ ਦੋ ਵਾਰ ਸੁੰਡ ਬਣਾ ਕੇ ਜ਼ਰੂਰ ਖਾਨਾ, ਤੇ ਅਲਸੀ ਦੀਆਂ ਪਿੰਨੀਆਂ ਜਿਹੜੀਆਂ ਉਹ ਮੈਂ ਕਦੇ ਮੁੱਕਣ ਨਹੀਂ ਦਿੰਦਾ, ਤੇ ਉਹ ਤੋਂ ਬਾਅਦ ਗੋਭੀ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਕਹਿੰਦੇ ਉਹ ਮੈਂ ਕਦੇ ਖਾਧੀਆਂ ਨਹੀਂ, ਕਦੇ ਮੈਂ ਉਹਨਾਂ ਨੂੰ ਟੱਚ ਨਹੀਂ ਕੀਤਾ। ਜਿਹੜੀ ਬਾਏ ਵਾਲੀਆਂ ਚੀਜ਼ਾਂ ਸੀਗੀਆਂ ਉਹ ਕਦੇ ਖਾਂਦੇ ਨਹੀਂ ਸੀਗੇ। ਸਰਦਾਰ ਰਛਪਾਲ ਸਿੰਘ ਜੀ, ਖੁਰਾਕ ਜਿਹੜੀ ਆ ਇਹ ਬੰਦੇ ਦੇ ਉੱਤੇ ਕਿੰਨਾ ਕੁ ਅਸਰ ਕਰਦੀ ਆ ਇਹ ਖੇਡਾਂ ਦੇ ਵਿੱਚ, ਤੁਹਾਡਾ ਇਸ ਬਾਰੇ ਕੀ ਐਕਸਪੀਰੀਅੰਸ ਹੈ?
ਵੇਖੋ ਜੀ, ਜਿਹੜੀ ਖੁਰਾਕ ਆ, ਕਿ ਬੰਦਾ ਜਿਹੜਾ ਇਨਸਾਨ ਆ ਜਦੋਂ ਜਿਉਂ ਬਜ਼ੁਰਗ ਹੁੰਦਾ ਤਿਉਂ ਤੇ ਇਹਨਾਂ ਦੇ ਮਸਲ ਜਿਹੜੇ ਉਹ ਵੀਕ ਹੁੰਦੇ ਨੇ, ਤੇ ਉਹ ਜਦੋਂ ਜੇ ਮਸਲ ਵੀਕ ਹੋ ਗਏ ਤੇ ਜਦੋਂ ਫਿਰ ਉਹ ਬੰਦਾ ਦੀ ਕਮਜ਼ੋਰੀ ਵੀ ਨਾਲ ਸ਼ੁਰੂ ਹੋ ਜਾਂਦੀ, ਨਾਲ ਤੁਹਾਡੀਆਂ ਹੱਡੀਆਂ ਵੀ ਕਮਜ਼ੋਰ ਹੋ ਜਾਂਦੀਆਂ। ਜੇ ਤੁਸੀਂ ਸਹੀ ਖੁਰਾਕ ਖਾਂਦੇ ਹੋ, ਤੁਹਾਨੂੰ ਪ੍ਰੋਟੀਨ ਜਿਹੜੀ ਆ ਉਹ ਮਿਲਦੀ ਆ। ਜਦੋਂ ਉਹ ਕਹਿੰਦੇ ਅਲਸੀ ਦੀਆਂ ਪਿੰਨੀਆਂ ਖਾਂਦੇ ਹੋ, ਉਹ 'ਚ ਓਮੇਗਾ ਥ੍ਰੀ ਹੁੰਦਾ, ਉਹਦੇ ਕਰਕੇ ਤੁਹਾਡੀਆਂ ਹੱਡੀਆਂ ਜਿਹੜੀਆਂ ਉਹ ਬਹੁਤ ਮਜ਼ਬੂਤ ਹੋ ਜਾਂਦੀਆਂ ਨੇ ਤੇ ਤੁਹਾਡੇ ਮਸਲ ਜਿਹੜੇ ਆ ਉਹ ਤਗੜੇ ਹੋ ਜਾਂਦੇ ਨੇ। ਉਸ ਉਹ ਤਾਂ ਕਰਕੇ ਫਿਰ ਉਹ ਬੰਦਾ ਆਪਣਾ ਜਿਹੜਾ ਬੁਢਾਪਾ ਉਹਨੂੰ ਮਹਿਸੂਸ ਨਹੀਂ ਕਰਦਾ। ਜੇ ਖੁਰਾਕ ਦੀ ਕਮੀ ਰਹਿ ਜੇ ਤੇ ਫਿਰ ਬੁਢਾਪਾ ਛੇਤੀ ਆ ਜਾਂਦਾ ਜੀ। ਤੇ ਇਸ ਕਰਕੇ ਉਹਨਾਂ ਨੇ ਉਹਨਾਂ ਦੀ ਖੁਰਾਕ ਵੀ ਬੜੀ ਸਿੰਪਲ ਖੁਰਾਕ ਸੀ, ਉਹ ਦੱਸਦੇ ਹੁੰਦੇ ਸੀ ਬੜੀ ਸਿੰਪਲ। ਇੱਥੇ ਕਵੰਟਰੀ ਜਦੋਂ ਸਿੱਖ ਯੂਨੀਅਨ ਦੇ ਮੇਲਾ ਲੱਗਦਾ, ਸਪੋਰਟਸ ਡੇ ਹੁੰਦਾ, ਤੇ ਉਦੋਂ ਵੀ ਉਹ ਹਰ ਵਾਰੀ ਇਹਨਾਂ ਨੂੰ ਸਾਦੇ ਇੱਥੇ ਬੱਚਿਆਂ ਦਾ ਬਹੁਤ ਉਹਨਾਂ ਪਿਆਰ ਕਰਦੇ, ਬੱਚਿਆਂ ਦਾ ਫੋਟੋ ਲਹਾਉਂਦੇ ਰਹੇ ਇੱਥੇ ਬੜੇ ਤੇ ਬੜੇ ਮਾਣ ਦੇ ਨਾਲ ਸਾਡੀ ਸਿੱਖ ਕੌਮ ਨੂੰ ਬੜਾ ਮਾਣ ਵੀ ਉਹਨਾਂ ਤੇ ਸੀ, ਕਿਉਂਕਿ ਇੱਕ ਪਗੜੀ ਧਾਰੀ ਹੋਣ ਕਰਕੇ। ਤੇ ਸਾਰੇ ਇਹ Sikh Channel ਦਾ ਬੜਾ ਜੀ ਉਹਨਾਂ ਦੀ ਉਹਨਾਂ ਨੂੰ ਜਿੱਦਾਂ ਪ੍ਰਫੁੱਲਤ ਕਰਨ ਵਾਸਤੇ Sikh Channel ਦਾ ਬਹੁਤ ਵੱਡਾ ਉਪਰਾਲਾ ਸੀ ਜੀ ਇਹਨਾਂ ਦਾ। ਹਾਂਜੀ
ਜੀ ਬਿਲਕੁਲ ਜੀ, ਉਹਨਾਂ ਦੀ ਮੌਤ ਦੀ ਪੁਸ਼ਟੀ ਜਿਹੜੀ ਆ ਉਹਨਾਂ ਦੇ ਪੁੱਤਰ ਸਰਦਾਰ ਹਰਵਿੰਦਰ ਸਿੰਘ ਜੀ ਨੇ ਕੀਤੀ ਆ ਕਿ ਸਰਦਾਰ ਫੌਜਾ ਸਿੰਘ ਜੀ ਇਸ ਦੁਨੀਆ ਵਿੱਚ, ਇਸ ਸੰਸਾਰ ਵਿੱਚ ਨਹੀਂ ਰਹੇ। ਤੇ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ, ਆਪਣੇ ਜ਼ਿੰਦਗੀ ਦੇ ਵਿੱਚ ਉਣਾਨਵੇਂ ਸਾਲ ਦੀ ਉਮਰ ਦੇ ਵਿੱਚ ਇਹ ਮੈਰਾਥਨ ਜਿਹੜੀ ਦੌੜ ਸੀਗੀ ਉਹ ਨੂੰ ਦੌੜਨਾ ਸ਼ੁਰੂ ਕੀਤਾ ਤੇ ਇੱਕ ਰੈਕੋਰਡ ਬਣਾਇਆ ਤੇ ਦਸਤਾਰਧਾਰੀ।
ਪਲੇਅਰ ਹੋਣ ਦੇ ਨਾਤੇ ਉਹਨਾਂ ਨੇ ਵਰਲਡ ਦੇ ਵਿੱਚ ਆਪਣੀ ਜਿਹੜੀ ਪਹਿਚਾਣ ਉਹ ਬਣਾਈ ਗਈ ਆ, ਉਹਨਾਂ ਦੇ ਵੱਲੋਂ ਬਣਾਈ ਸੀਗੀ। ਤੇ ਉਹ ਆਪਣੇ ਪਿੰਡ ਹੀ ਬਿਆਸ ਪਿੰਡ ਇਹਨੇ ਦਿਨੀ ਗਏ ਹੋਏ ਸਨ ਤੇ ਕਹਿੰਦੇ ਕਿ ਅੱਜ ਦੁਪਹਿਰ ਇੰਡੀਆ ਦੇ ਸਮੇਂ ਦੇ ਨਾਲ ਤਿੰਨ ਕੁ ਵਜੇ ਉਹ ਘਰੋਂ ਨਿਕਲੇ ਤੇ ਜਦੋਂ ਸੜਕ ਤੇ ਤੁਰੇ ਜਾਂਦੇ ਸੀ ਤੇ ਉਹਨਾਂ ਨੇ ਦੂਸਰੇ ਪਾਸੇ ਢਾਬੇ ਤੇ ਵੱਲ ਨੂੰ ਜਾਣਾ ਸੀਗਾ ਕਿਤੇ, ਤੇ ਉੱਥੋਂ ਹੀ ਉਹਨਾਂ ਦੇ ਵਿੱਚ ਗੱਡੀ ਜਿਹੜੀ ਆ ਉਹ ਵੱਜ ਗਈ ਤੇ ਉਹ ਡਿੱਗ ਪਏ ਤੇ ਉੱਥੋਂ ਲੋਕਾਂ ਨੇ ਚੁੱਕ ਕੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ। ਕਹਿੰਦੇ ਹਸਪੀਟਲ ਜਦੋਂ ਗਏ ਉੱਥੇ ਬਹੁਤ ਵਧੀਆ ਠੀਕ ਸੀਗੇ, ਲੇਕਿਨ ਚੈੱਕ ਚੈੱਕਅਪ ਕਰਦਿਆਂ ਹੋਇਆਂ ਉਹਨਾਂ ਦੇ ਕੋਈ ਹਾਰਟ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਤੇ ਜਿਸ ਕਾਰਨ ਉਹਨਾਂ ਦੀ ਮੌਤ ਜਿਹੜੀ ਆ ਉਹ ਉਹ ਹੋ ਗਈ ਆ। ਤੇ ਸਰਦਾਰ ਰਛਪਾਲ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਵੀ ਜਿਵੇਂ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਸੀ ਤੇ ਮੈਂ ਉਹਨਾਂ ਨੂੰ ਸਵਾਲ ਕੀਤਾ ਸੀਗਾ, ਮੈਂ ਕਿਹਾ ਵੀ ਉੱਥੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣੀਆਂ ਹੁੰਦੀਆਂ ਨੇ, ਜਿਵੇਂ ਪਕਵਾਨ, ਲੱਡੂ ਲਾ ਲਓ, ਬੇਸਣ ਲਾ ਲਓ, ਸਮੋਸੇ ਲਾ ਲਓ, ਪਕੌੜੇ ਲਾ ਲਓ, ਚਿਪਸ ਲਾ ਲਓ, ਬੀਨਸ ਲਾ ਲਓ, ਇਸ ਤਰ੍ਹਾਂ ਚੀਜ਼ਾਂ ਬੜੀਆਂ ਬਣੀਆਂ ਹੁੰਦੀਆਂ ਨੇ।
ਹਾਂਜੀ।
ਤੇ ਉਹ ਕਹਿੰਦੇ ਸੀ ਵੀ ਮੈਂ ਬਿਲਕੁਲ ਇਹਨਾਂ ਚੀਜ਼ਾਂ ਨੂੰ ਟੱਚ ਵੀ ਨਹੀਂ ਕਰਦਾ ਤੇ ਮੈਂ ਇਹਨਾਂ ਚੀਜ਼ਾਂ ਦੇ ਕੋਲ ਵੀ ਨਹੀਂ ਜਾਂਦਾ, ਨਾ ਮੈਂ ਖਾਂਦਾ ਹੀ ਹਾਂ। ਮੇਰੀ ਖੁਰਾਕ ਜਿਹੜੀ ਉਹਨਾਂ ਨੇ ਇਹ ਦੱਸ ਦਿੱਤੀ ਸੀ ਕਿ ਇੱਕ ਸੁੰਡ ਮੈਂ ਜ਼ਰੂਰ ਦੋ ਵਾਰੀ ਹਫ਼ਤੇ ਦੇ ਵਿੱਚ ਉਹ ਬਣਾਉਣਾ, ਉਹ ਖਾਣਾ, ਤੇ ਉਸ ਤੋਂ ਇਲਾਵਾ ਅਲਸੀ ਦੀਆਂ ਪਿੰਨੀਆਂ ਮੈਂ ਕਦੇ ਮੁੱਕਣ ਨਹੀਂ ਦਿੱਤੀਆਂ। ਸਰਦਾਰ ਰਛਪਾਲ ਸਿੰਘ ਜੀ, ਤੁਸੀਂ ਵੀ ਦੌੜਦੇ ਹੋ, ਤੁਸੀਂ ਵੀ ਵਰਲਡ ਦੇ ਕੋਨੇ-ਕੋਨੇ ਵਿੱਚ ਜਾਂਦੇ ਹੋ, ਕੀ ਕਹਿਣਾ ਚਾਹੋਗੇ ਕਿ ਅੱਜ ਵਰਲਡ ਦੇ ਵਿੱਚ ਜਿਹੜਾ ਇੱਕ ਸਿੱਖ ਪਲੇਅਰ ਸੀਗਾ ਮੈਰਾਥਨ ਦੌੜ ਦਾ, ਉਹ ਸਾਡੇ ਕੋਲੋਂ ਖੋ ਗਿਆ ਜੀ, ਉਹ ਦੁਨੀਆ ਤੋਂ ਸੰਸਾਰ ਤੋਂ ਰੁਖਸਤ ਕਰ ਗਏ ਨੇ, ਕੀ ਕਹਿਣਾ ਚਾਹੋਗੇ ਸਰਦਾਰ ਰਛਪਾਲ ਸਿੰਘ ਜੀ?
ਵੇਖੋ ਜੀ, ਇਹਨਾਂ ਦੀ ਮੌਤ ਦਾ ਜਦੋਂ ਪਤਾ ਲੱਗਾ, ਮੇਰਾ ਖਿਆਲ ਇੱਕ ਅੱਧੇ ਘੰਟੇ 'ਚ ਸਾਰੇ ਵਰਲਡ 'ਚ ਪਤਾ ਲੱਗ ਗਿਆ ਜੀ। ਇਹਦੀ ਖਬਰ ਜਿਹੜੀ ਸਾਰੇ ਵਰਲਡ 'ਚ ਅੱਧੇ ਘੰਟੇ ਦੇ ਵਿੱਚ ਵਿੱਚ ਸਾਰੇ ਪਹੁੰਚ ਗਈ, ਕਿਉਂਕਿ ਇਹਨਾਂ ਦਾ ਨਾਂ ਗਰੁੱਪਾਂ ਵਿੱਚ ਬਹੁਤ ਬਹੁਤ ਸੀਗਾ। ਜਿੰਨੇ ਵੀ ਐਥਲੀਟ ਜਿਹੜੇ ਸਾਡੇ ਐਥਲੀਟ ਨੇ, ਇਹ ਵਰਲਡ ਲੈਵਲ ਦੀ ਗਰੁੱਪ ਦੇ ਵਿੱਚ ਵੀ ਪਏ। ਇੱਕ ਨੇ ਪਾਈ ਖਬਰ, ਸਾਰੇ ਵਰਲਡ 'ਚ ਪਹੁੰਚ ਗਈ ਤੇ ਸਾਰੇ ਵਰਲਡ ਤੋਂ ਹੁਣ ਸਾਰਿਆਂ ਦੇ ਮੈਸੇਜ ਆਉਣ ਡੇ ਆ, ਸਾਰੇ ਲਿਖ ਕੇ ਪਾਉਣ ਡੇ ਆ ਵੀ ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ। ਬਾਕੀ ਪਰਿਵਾਰ ਨੂੰ ਵੀ ਸਦਮਾ ਲੱਗਾ ਜੀ ਜ਼ਰੂਰ, ਕਿਉਂਕਿ ਉਹਨਾਂ ਦੇ ਇਹਨਾਂ ਦੇ ਕਰਕੇ ਪਰਿਵਾਰ ਦਾ ਨਾਮ ਨਾਲ ਚੱਲਦਾ, ਮਿੱਤਰਾਂ ਦਾ, ਆਂਢ ਗੁਆਂਢ, ਫਿਰ ਪਿੰਡ ਦਾ। ਵੇਖੋ, ਪਿੰਡ ਦੀ ਆਪਣੇ ਮਸ਼ਹੂਰੀ, ਬਿਆਸ ਪਿੰਡ ਇਹਨਾਂ ਦੇ ਨਾਂ ਨਾਲ ਮਸ਼ਹੂਰ ਹੋ ਗਿਆ, ਜਲੰਧਰ ਜ਼ਿਲ੍ਹਾ ਇਹਨਾਂ ਦੇ ਪਿੰਡ ਦੇ ਨਾਂ ਮਸ਼ਹੂਰ ਹੋ ਗਿਆ, ਆਪਣਾ ਪੰਜਾਬ ਮਸ਼ਹੂਰ ਹੋ ਗਿਆ। ਫਿਰ ਪੰਜਾਬ ਦੇ ਇੱਥੇ ਹੁਣ ਗੋਰਿਆਂ ਦੇ ਵਿੱਚ ਵੀ ਜਦੋਂ ਇੱਥੇ ਜਾਂਦੇ ਸੀ ਆਪਣੀ ਆਪਣੀ ਜਿਹੜੀ ਗੋਰਿਆਂ ਦੀ ਕਲੱਬ ਜਾਂਦੀ, ਉੱਥੇ ਵੀ ਇਹਨਾਂ ਨਾਲ ਕਾਫੀ ਸਾਡੇ ਨਾਲ ਗੋਰੇ ਵੀ ਗੱਲ ਕਰਦੇ ਵੀ ਤੁਹਾਡਾ ਫੌਜਾ ਸਿੰਘ ਜਿਹੜਾ ਉਹ ਸਾਡੇ ਇੱਥੇ ਆਉਂਦਾ ਕਲੱਬ ਵਿੱਚ। ਤੇ ਇਸ ਕਰਕੇ ਵੇਖੋ ਜੀ, ਬਹੁਤ ਮਾੜਾ ਹੋਇਆ ਜੀ। ਚਲੋ ਹੋਰ ਥੋੜਾ ਜਿਹਾ ਰਹਿ ਜਾਂਦੇ, ਚੰਗੀ ਗੱਲ ਸੀ ਜੀ।
ਬਿਲਕੁਲ ਜੀ, ਜੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹ ਵੰਡ ਜਿਹੜੀ ਸੀਗੀ ਉੱਨੀ ਸੌ ਸੰਤਾਲੀ ਦੀ, ਉਹ ਵੀ ਉਹਨਾਂ ਨੇ ਆਪਣੇ ਤੇ ਹੰਢਾਈ ਸੀਗੀ ਤੇ ਵਰਲਡ ਵਾਰਾਂ ਜਿਹੜੀਆਂ ਉਹਨਾਂ ਦੇ ਵੀ ਉਹ ਗਵਾਹ ਸੀਗੇ ਤੇ ਬੜਾ ਖਜ਼ਾਨਾ ਜਿਹੜਾ ਉਹਨਾਂ ਦੇ ਕੋਲ ਸੀਗਾ।
ਹਾਂਜੀ
ਇੱਕ ਪਲੇਅਰ ਹੋਣ ਤੋਂ ਇਲਾਵਾ ਜਿਹੜੀ ਆ ਜਨਰਲ ਨੌਲੇਜ ਸੀ ਉਹਨਾਂ ਦੇ ਪਾਸ, ਇਹ ਵੀ ਬਹੁਤ ਸੀਗੀ ਤੇ ਉਹਨਾਂ ਨੂੰ ਜਦੋਂ ਮਰਜ਼ੀ ਕੋਈ ਗੱਲ ਪੁੱਛ ਲੈਂਦੇ ਸੀ ਤੇ ਉਹ ਦੱਸ ਦਿੰਦੇ ਸੀਗੇ ਕਿ ਵਰਲਡ ਵਾਰ ਦੀਆਂ ਗੱਲਾਂ ਕਰਦੇ ਸੀਗੇ ਉਹ। ਤੇ ਜਿਹੜੀ ਇੰਡੀਆ ਤੇ ਪਾਕਿਸਤਾਨ ਦੀ ਵੰਡ ਹੋਈ ਆ ਉੱਨੀ ਸੌ ਸੰਤਾਲੀ ਵਾਲੀ, ਉਹ ਕਹਿੰਦੇ ਅਸੀਂ ਆਪਣੇ ਤੇ ਚੰਗੀ ਤਰ੍ਹਾਂ ਉਹ ਉਹ ਹੰਢਾਈ ਆ, ਪਰ ਦੁੱਖ ਉਹਦਾ ਬਹੁਤ ਮੰਨਦੇ ਸੀਗੇ। ਤੇ ਸਰਦਾਰ ਰਛਪਾਲ ਸਿੰਘ ਜੀ, ਕਿਹੋ ਜਿਹਾ ਸੁਭਾਅ ਸੀਗਾ ਸਰਦਾਰ ਫੌਜਾ ਸਿੰਘ ਜੀ ਦਾ?
ਸੁਭਾਅ ਜੀ ਉਹ ਹ- ਬੱਚਿਆਂ ਨਾਲ ਵੀ ਗੱਲਾਂ, ਜਵਾਨਾਂ ਨਾਲ ਵੀ ਗੱਲਾਂ, ਹਰ ਇੱਕ ਨਾਲ। ਜੇ ਕਿ ਬੀਬੀ ਨੇ ਪੁੱਛਣ ਲੱਗ ਪਿਆ ਬਾਪੂ ਜੀ ਕਿ ਕੋਈ ਵੀ ਗੱਲ ਪੁੱਛਣੀ, ਹਰ ਇੱਕ ਨੂੰ ਉਹ ਜਵਾਬ ਦਿੰਦੇ ਸੀ, ਠੀਕ ਜਵਾਬ ਦਿੰਦੇ ਸੀਗੇ। ਬਾਕੀ ਇਹ ਖੁਰਾਕ ਉਹਨਾਂ ਦੀ ਜਿੱਦਾਂ ਤੁਸੀਂ ਅੱਗੇ ਦੱਸਿਆ ਵੀ ਸਵੇਰੇ ਪਿੰਨੀ ਖਾਣੀ, ਰੋਟੀ ਆਂਦਾ ਬਾਰਾਂ ਵਜੇ ਤੋਂ ਪਹਿਲਾਂ ਕਦੀ ਨਹੀਂ ਖਾਧੀ।
ਹੂੰ
ਸਵੇਰੇ ਪਿੰਨੀ ਤੇ ਬਾਰਾਂ ਵਜੇ ਦੋ ਫੁਲਕੇ ਖਾਣੇ ਬਸ, ਤੇ ਬਾਕੀ ਸ਼ਾਮ ਨੂੰ ਰੋਟੀ ਖਾਣੀ। ਤੇ ਮਤਲਬ ਇਦਾਂ ਦੀ ਵੀ ਉਦੋਂ ਪਿੰਨੀ ਖਾ ਲਈ, ਨਾਲ ਹੀ ਰੋਟੀਆਂ ਖਾ ਲਈਆਂ, ਨਾ ਇਦਾਂ ਦੀ ਖੁਰਾਕ ਵੀ ਉਹਨਾਂ ਦੀ ਬੜੀ ਇਦਾਂ ਦੀ ਸੀ ਵੀ ਜਿੱਦਾਂ ਬੜੇ ਹੌਸਲੇ ਨਾਲ ਬੜੀ ਵਧੀਆ ਖੁਰਾਕ ਖਾਣ ਵਾਲੀ ਸੀ, ਵੀ ਘੜੀ ਮੁੜੀ ਨਹੀਂ ਖਾਣਾ, ਥੋੜਾ ਖਾਣਾ। ਇਸੇ ਕਰਕੇ ਉਹਨਾਂ ਦਾ ਸਰੀਰ ਹੁਣ ਤੱਕ ਚੰਗਾ ਰਿਹਾ, ਗੋਡੇ ਬੋਡੇ ਸਾਰੇ ਠੀਕ ਰਹੇ ਉਹਨਾਂ ਦੇ। ਆਹ ਤੇ ਹੁਣ ਕੁਦਰਤੀ ਭਾਣਾ ਵਰਤ ਗਿਆ ਤੇ ਚਲੋ ਨਾ ਇਹ ਜਦੋਂ ਜੋ ਮਹਾਰਾਜ ਨੇ ਲਿਖਿਆ ਤੇ ਉਦਾਂ ਹੀ ਹੋਣਾ। ਸਾਡੇ ਉਹ ਬੀਬੀ ਮਾਨ ਕੌਰ ਦਾ ਬੇਟਾ ਗੁਰਦੇਵ ਸਿੰਘ, ਉਹ ਸਤਾਸੀ ਅਠਾਸੀ ਸਾਲ ਦੇ ਸੀ, ਉਹ ਵੀ ਬੜੇ ਬਹੁਤ ਸਰੀਰ ਵਧੀਆ ਸੀਗਾ।
ਹਾਂਜੀ,
ਤੇ ਉਹਨਾਂ ਦੀ ਮੌਤ ਵੀ ਜੀ ਚੰਡੀਗੜ੍ਹ ਵਿੱਚ ਐਕਸੀਡੈਂਟ ਦਾ ਹੋਈ ਜੀ, ਸਾਲ ਕੀ ਹੋਇਆ ਜੀ। ਤੇ ਉਹ ਵੀ ਵਿਚਾਰੇ ਐਕਸੀਡੈਂਟ ਗਏ, ਉਹ ਵੀ ਬੜੇ ਬਹੁਤ ਵਧੀਆ ਪਲੇਅਰ ਸੀਗੇ।
ਅੱਛਾ।
ਤੇ ਮਾਨ ਕੋ ਬੀਬੀ ਮਾਨ ਕੌਰ ਵੀ ਇੱਕ ਸੌ ਪੰਜ ਛੇ ਸਾਲ ਦੀ ਹੋ ਕੇ ਪੂਰੀ ਹੋਈ ਵਿਚਾਰੀ, ਤੇ ਉਹ ਵੀ ਚੰਗੀ ਸੀ ਅਜੇ, ਉਹਦਾ ਸਰੀਰ ਚੰਗਾ ਸੀ। ਪਰ ਇਹ ਜਦੋਂ ਅਨਹੋਣੀ ਹੋਣੀ ਹੁੰਦੀ ਹੈ ਜੀ, ਉਹ ਸਰੀਰਾਂ ਨਾਲ ਨਹੀਂ, ਬਸ ਉਹ ਕੁਦਰਤੀ ਕੋਈ ਨਾ ਕੋਈ ਉਹਦਾ ਬਹਾਨਾ ਹੀ ਬਣਨਾ ਹੁੰਦਾ ਜੀ।
ਬਿਲਕੁਲ ਜੀ ਸਰਦਾਰ ਸ਼ਿਵਾਲ ਸਿੰਘ ਜੀ, ਕਈ ਵਾਰੀ ਤੁਹਾਨੂੰ ਮਿਲਣ ਦਾ ਉਹਨਾਂ ਨੂੰ ਸਮਾਂ ਮਿਲਿਆ ਸਰਦਾਰ ਫੌਜਾ ਸਿੰਘ ਜੀ ਉਹਨਾਂ ਨੂੰ, ਤੇ ਕਿੰਨੀ ਕੁ ਪ੍ਰੈਕਟਿਸ ਜਿਹੜੀ ਆ ਉਹ ਰੋਜ਼ਾਨਾ ਕਰਦੇ ਹੁੰਦੇ ਸੀਗੇ, ਤੇ ਦੌੜਨ ਵਾਸਤੇ ਇੱਕ ਨਾਂ ਕਮਾਉਣ ਵਾਸਤੇ ਕਿੰਨੀ ਕੁ ਪ੍ਰੈਕਟਿਸ ਦੀ ਲੋੜ ਆ, ਤਾਂ ਕਿਵੇਂ ਉਹ ਪ੍ਰੈਕਟਿਸ ਕਰਦੇ ਸੀਗੇ?
ਹਾਂਜੀ ਹਾਂਜੀ ਹਾਂਜੀ। ਉਹ ਦੱਸਦੇ ਸੀ ਜੀ ਵੀ ਜਦੋਂ ਪਿੰਨੀ ਖਾ ਕੇ ਘਰੋਂ ਨਿਕਲਣਾ ਤੇ ਘਰੋਂ ਬਸ ਤੁਰੇ ਰਹਿਣਾ, ਦੋ ਤਿੰਨ ਘੰਟੇ ਤੁਰੇ ਰਹਿਣਾ ਬਸ, ਜਿੱਧਰ ਨੂੰ ਮਰਜ਼ੀ ਵਿੱਚ ਹਾਂਜੀ ਪਾਰਕ 'ਚ ਹੋ ਕੇ ਉੱਧਰ ਹੋ ਕੇ, ਜਿੱਦਾਂ ਦੋ ਤਿੰਨ ਘੰਟੇ ਲਗਾਤਾਰ, ਦੋ ਘੰਟੇ ਤਿੰਨ ਘੰਟੇ ਰੋਜ਼ ਤੁਰੇ ਤੁਰੇ ਰਹਿਣਾ, ਤੁਰੇ ਰਹਿਣਾ ਬਸ ਜੀ। ਤੇ ਜਦੋਂ ਦੋ ਤਿੰਨ ਘੰਟੇ ਹੋਏ ਨੇ ਫਿਰ ਗੁਰਦੁਆਰਾ ਸਾਹਿਬ ਚੱਲ ਜਾਣਾ, ਉੱਥੇ ਮੱਥਾ ਟੇਕਣਾ, ਨਾਲੇ ਉੱਥੇ ਬਜ਼ੁਰਗ ਹੋਰ ਬੈਠੇ ਹੋਣੇ, ਉਹਨਾਂ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਨੀਆਂ, ਤੇ ਉੱਥੇ ਪ੍ਰਸ਼ਾਦਾ ਵੀ ਉੱਥੇ ਛਕ ਲੈਣਾ, ਤੇ ਦੋ ਤਿੰਨ ਘੰਟੇ ਫਿਰ ਗੁਰਦੁਆਰਾ ਰਹਿਣਾ ਉਹਨਾਂ, ਫਿਰ ਉਹਨਾਂ ਸ਼ਾਮ ਨੂੰ ਘਰ ਆਪਣੇ ਜਾਣਾ ਜੀ।
ਤੁਸੀਂ ਵੀ ਵਰਲਡ ਲੈਵਲ ਤੇ ਖਿਡਾਰੀ ਹੋ, ਤੁਸੀਂ ਵੀ ਵਰਲਡ ਦੇ ਵਿੱਚ ਜਾਂਦੇ ਹੋ, ਤੁਸੀਂ ਵੀ ਵਿਚਰਦੇ ਹੋ। ਇੱਕ ਦਸਤਾਰਧਾਰੀ ਹੋਣ ਦੇ ਨਾਤੇ ਜਦੋਂ ਸੰਸਾਰ ਦੇ ਵਿੱਚ ਜਾਂਦੇ ਆ, ਉੱਥੇ ਦੇਖੋ ਵੱਖਰੇ ਵੱਖਰੇ ਮੁਲਕਾਂ ਦੇ ਪਲੇਅਰ ਜਿਹੜੇ ਹੁੰਦੇ ਆ ਉਹ ਆਏ ਹੁੰਦੇ ਆ, ਤੇ ਉਹਦੇ ਵਿੱਚ ਤੁਸੀਂ ਕੀ ਮਹਿਸੂਸ ਕਰਦੇ ਹੋ ਤੇ ਉਹ ਕੀ ਮਹਿਸੂਸ ਕਰਦੇ ਸਨ ਜਦੋਂ ਉਹ ਇਹਦੇ ਵਿੱਚ ਪਾਰਟਿਸਿਪੇਟ ਕਰਦੇ ਸੀਗੇ, ਭਾਗ ਲੈਂਦੇ ਸੀ ਤੇ ਜਿੱਤ ਕੇ ਆਉਂਦੇ ਸੀਗੇ, ਤੇ ਕੀ ਮਹਿਸੂਸ ਕਰਦੇ ਹੋ ਤੁਸੀਂ ਵੀ?
ਵੇਖੋ ਜੀ, ਮੈਂ ਹੁਣ ਹੁਣ ਤਾਂ ਪਿਛੇ ਡੇਢ ਕੁ ਮਹੀਨਾ ਪਹਿਲਾਂ ਤਾਇਵਾਨ ਹੀ ਹੋ ਕੇ ਆਇਆ ਉੱਥੇ, ਹਾਂਜੀ। ਤੇ ਬੜੇ ਵੇਖੋ ਸਾਡਾ ਪਗੜੀ ਦਾ ਬਹੁਤ ਸਤਿਕਾਰ ਹੁੰਦਾ ਜੀ ਹਰ ਥਾਂ। ਮੇਰੇ ਉੱਥੇ ਪਗੜੀ ਕਰਕੇ ਸਾਨੂੰ ਫੋਟੋ ਪਤਾ ਨਹੀਂ ਸਾਡੇ ਨਾਲ ਕਿੰਨੇ ਕੁ ਲਹਾ ਲੈਂਦੇ ਆ ਜੀ। ਤੇ ਹਾਂਜੀ, ਫੋਟੋ ਦਾ ਤੇ ਪਤਾ ਨਹੀਂ ਲੱਗਦਾ ਕਿੰਨੇ ਕੁ ਆਉਂਦੇ ਆ, ਅਸੀਂ ਜਾਣਦੇ ਨਹੀਂ ਹੁੰਦੇ ਕਈਆਂ ਨੂੰ ਵੀ ਕਿਹੜੀ ਕੰਟਰੀ ਦੇ ਕਿੱਥੋਂ ਦੇ ਨੇ।
ਹੂੰ
ਸਾਡੇ ਨਾਲ ਫੋਟੋ ਲਵਾ ਕੇ ਹੁਣ ਇਹਨਾਂ ਸਾਡੇ ਇੱਕ ਦਸਤਾਰ ਹੋਣਗੇ, ਸਾਡੇ ਨਵੇਂ ਨਵੇਂ ਫਰੈਂਡ ਬੜੇ ਬਣ ਗਏ ਦੂਜੀਆਂ ਕੰਟਰੀਆਂ, ਜਿਨ੍ਹਾਂ ਨੂੰ ਅੰਗਰੇਜ਼ੀ ਵੀ ਨਹੀਂ ਆਉਂਦੀ, ਉਹਨਾਂ ਦੀ ਆਪਣੀਆਂ ਬੋਲੀਆਂ ਨੇ। ਫਿਰ ਵੀ ਅਸੀਂ ਸਾਰਿਆਂ ਸੂਰਿਆਂ ਨਾਲ ਇੱਕ ਦੂਜੇ ਨਾਲ ਗੱਲਾਂ ਗੁੱਲਾਂ ਕਰ ਲਈਦੀਆਂ ਨੇ, ਤੁਸੀਂ ਕਿੱਥੋਂ ਦੇ ਰਹਿਣ ਵਾਲੇ। ਪਗੜੀ ਦਾ ਬਹੁਤ ਮੁੱਲ ਵਾ ਜੀ। ਅਸੀਂ ਜਿੱਥੇ ਵੇਖੋ ਅਜੇ ਵੀ ਜਾਈਦਾ ਬੜਾ ਇੱਥੇ ਮੇਰੀ ਕਲੱਬ ਇੱਥੇ ਕੰਟਰੀ ਗਡਾਵੀ ਹੈਰੀ ਕਲੱਬ ਆ ਮੇਰੀ, ਕਲੱਬ 'ਚ ਮੇਰਾ ਬਹੁਤ ਮਾਣ ਸਤਿਕਾਰ ਗੋਰੇ ਕਰਦੇ ਇੱਥੇ ਸਾਰੇ ਜਾਈਦਾ, ਇੰਗਲੈਂਡ ਸਾਰੇ ਦੌੜਨ ਜਾਈਦਾ ਵਾ। ਤੇ ਬੜਾ ਕੋਈ ਇਹੋ ਜਿਹੀ ਗੱਲ ਨਹੀਂ, ਸਾਨੂੰ ਕੋਈ ਝਿਜਕ ਨਹੀਂ, ਹਰ ਥਾਂ ਮਾਣ ਸਤਿਕਾਰ ਪੂਰਾ ਮਿਲਦਾ ਜੀ।
ਹੂੰ ਜੀ, ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਜੀ, ਸੰਸਾਰ ਦੇ ਵਿੱਚ ਨਾਮਣਾ ਕਮਾਉਣ ਵਾਲੇ ਇੱਕ ਦਸਤਾਰਧਾਰੀ ਸਿੱਖ ਸਰਦਾਰ ਫੌਜਾ ਸਿੰਘ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਅੱਜ ਬਾਅਦ ਦੁਪਹਿਰ ਤਿੰਨ ਕੁ ਵਜੇ ਇੰਡੀਆ ਦੇ ਸਮੇਂ ਦੇ ਮੁਤਾਬਕ ਉਹਨਾਂ ਨੂੰ ਇੱਕ ਗੱਡੀ ਨੇ ਜਿਹੜੀ ਟੱਕਰ ਮਾਰੀ, ਜਦੋਂ ਕਿ ਆਪਣੇ ਪਿੰਡ ਹੀ ਉਹ ਬਿਆਸ ਪਿੰਡ ਜਲੰਧਰ ਤੋਂ ਪਠਾਨਕੋਟ ਜਿਹੜੀ ਰੋਡ ਜਾਂਦੀ ਹੈ, ਉੱਥੋਂ ਉਹ ਸੜਕ ਦੇ ਕਿਨਾਰੇ ਸੀਗੇ ਤੇ ਜਿੱਥੋਂ ਗੱਡੀ ਨੇ ਉਹਨਾਂ ਨੂੰ ਟੱਕਰ ਮਾਰੀ ਆ ਤੇ ਉੱਥੋਂ ਉਹਨਾਂ ਨੂੰ ਹਸਪੀਟਲ ਦੇ ਵਿੱਚ ਜਿਹੜੇ ਉੱਥੇ ਲੋਕ ਸਨ ਉਹ ਹਸਪੀਟਲ ਵਿੱਚ ਲੈ ਗਏ ਤੇ ਹਸਪੀਟਲ ਵਿੱਚ ਜਾ ਕੇ ਉਹਨਾਂ ਨੇ ਆਖਰੀ ਸਵਾਸ ਜਿਹੜੇ ਸੀਗੇ ਹਸਪੀਟਲ ਦੇ ਵਿੱਚ ਲਏ ਆ। ਤੇ ਫਿਰ ਇੱਕ ਵਾਰ ਦੱਸ ਦਈਏ ਜੀ, BREAKING ਨਿਊਜ਼ ਆ ਜੀ, ਕਿ ਸਰਦਾਰ ਫੌਜਾ ਸਿੰਘ ਜੀ ਜਿਨ੍ਹਾਂ ਨੇ ਮੈਰਾਥਨ ਦੌੜ ਦੇ ਵਿੱਚ ਦੋ ਹਜ਼ਾਰ ਦੇ ਵਿੱਚ ਲੰਡਨ ਦੇ ਵਿੱਚ ਜਿਹੜਾ ਉਹਨਾਂ ਨੇ ਨਾਮਣਾ ਖੱਟਿਆ ਤੇ ਇਹਦੇ ਨਾਲ ਹੀ ਕੰਪਨੀਆਂ ਦੇ ਜਿਹੜੇ ਐਡਵਰਟਾਈਜ਼ਮੈਂਟ ਜਿਹੜੇ ਉਹਨਾਂ ਨੇ ਕੀਤੀ, ਜਿਸ ਵਿੱਚ ਡੇਵਿਡ ਬੇਕਮ ਤੇ ਮੁਹੰਮਦ ਅਲੀ ਦੀਆਂ ਜਿਹੜੀਆਂ ਤਸਵੀਰਾਂ ਸਨ ਉਸ ਵੇਲੇ ਲੰਡਨ ਦੇ ਵਿੱਚ, ਤੇ ਉਹਨਾਂ ਦੇ ਵਿੱਚ ਤੀਸਰੀ ਜਿਹੜੀ ਤਸਵੀਰ ਸੀਗੀ ਉਹ ਸਰਦਾਰ ਫੌਜਾ ਸਿੰਘ ਦੀ ਲਾਈ ਗਈ। ਤੇ ਮੈਂ ਸਾਡੇ ਦਰਸ਼ਕਾਂ ਨੂੰ ਇੱਕ ਗੱਲ ਹੋਰ ਦੱਸ ਦਿਆਂ ਕਿ ਤਿੰਨ ਵਾਰ ਜਦੋਂ ਉਹਨਾਂ ਨੇ ਗੱਲ ਕੀਤੀ ਕਿ ਉਹ ਕਹਿੰਦੇ ਕਿ ਮੈਂ ਰਾਣੀ ਦੇ ਨਾਲ ਮੁਲਾਕਾਤ ਕੀਤੀ ਸੀ ਤਿੰਨ ਵਾਰ। ਸੋ ਤਿੰਨ ਵਾਰ ਜਿਹੜੇ ਉਹ ਰਾਣੀ ਦੇ ਮਹਿਲਾਂ ਵਿੱਚ ਵੀ ਗਏ ਤੇ ਰਾਣੀ ਦੇ ਨਾਲ ਮੁਲਾਕਾਤ ਵੀ ਕੀਤੀ ਤੇ ਉਹਨਾਂ ਨੇ ਇਹ ਗੱਲਾਂ ਜਿਹੜੀਆਂ ਉਸ ਵਕਤ ਦੀਆਂ ਦੱਸੀਆਂ ਸਨ ਕਿ ਰਾਣੀ ਵੀ ਇੰਨੀ ਖੁਸ਼ ਸੀ ਕਿ ਇੱਕ ਦਸਤਾਰਧਾਰੀ ਸਿੱਖ ਜਿਹੜਾ ਵਾ ਉਹ ਸਾਡੇ ਯੂਕੇ ਦੇ ਵਾਸਤੇ ਜਿਹੜੀ ਦੌੜ ਦੌੜ ਰਿਹਾ ਤੇ ਨਾਮਣਾ ਖੱਟਿਆ ਉਹਨੇ ਵਰਲਡ ਦੇ ਵਿੱਚ, ਤੇ ਉਹ ਵੀ ਬੜੇ ਖੁਸ਼ ਸਨ। ਸਰਦਾਰ ਰਛਪਾਲ ਸਿੰਘ ਜੀ, ਜਦੋਂ ਉਹ ਦੌੜਦੇ ਸੀਗੇ ਤੇ ਉਹਨਾਂ ਦੇ ਵਿੱਚ ਕਿਹੜੀ ਐਸੀ ਗੱਲ ਸੀਗੀ ਕਿ ਜਿਹੜਾ ਉਹ ਇੱਕ ਵਾਰ ਉਹ ਮਨ ਦੇ ਵਿੱਚ ਧਾਰ ਲੈਂਦੇ ਸੀ ਕਿ ਮੈਂ ਇਹ ਦੌੜ ਜਿਹੜੀ ਹੈਗੀ ਆ ਇਹਨੂੰ ਮੈਂ ਪੂਰਾ ਇੱਕ ਪਹਿਲੇ ਨੰਬਰ ਤੇ ਆਉਣਾ ਜਾਂ ਮੈਂ ਇਹਨੂੰ ਜਿੱਤਣਾ ਹੀ ਜਿੱਤਣਾ ਵਾ, ਤੇ ਕਿਹੜੀ ਚੀਜ਼ ਉਹਨਾਂ ਨੂੰ ਪ੍ਰੇਰਿਤ ਕਰਦੀ ਸੀਗੀ?
ਹਾਂਜੀ, ਇਹ ਜੀ ਜਿਹੜੀਆਂ ਮਰਾਸਣਾਂ ਹੁੰਦੀਆਂ ਜੀ, ਇਹ ਜਿੱਦਾਂ ਇਹ ਇਹ ਬਜ਼ੁਰਗ ਨੇ, ਇੱਕ ਸੌ ਤੇ ਬਾਰਾਂ ਤੇਰਾਂ ਚੌਦਾਂ ਸਾਲ ਦੇ ਦੀ ਉਮਰ ਹੋ ਗਈ, ਇਹ ਮਰਾਸਣਾਂ ਜਿਹੜੀਆਂ ਤੁਹਾਨੂੰ ਪੂਰੀਆਂ ਕਰਨੀਆਂ ਪੈਂਦੀਆਂ ਨੇ, ਪੂਰੀ ਕਰਨੀ ਪੈਂਦੀ ਹੈ, ਭਾਵੇਂ ਤੁਸੀਂ ਵਿੱਚ ਤੁਰ ਵੀ ਸਕਦੇ ਥੋੜਾ ਬਹੁਤਾ, ਹੈ ਨਾ। ਤੇ ਇਹ ਜਦੋਂ ਪੂਰੀ ਕਰਕੇ ਤੁਸੀਂ ਪੂਰੀ ਕਰਕੇ ਆਉਂਦੇ ਹੋ, ਤੁਹਾਡਾ ਟਾਈਮ ਵੇਖ ਲਿਆ, ਕਿਉਂ ਇਹ ਇਸ ਏਜ ਦਾ ਗਰੁੱਪ ਦਾ ਹੋਰ ਬੰਦਾ ਇੰਨੀ ਏਜ 'ਚ ਨਹੀਂ ਕੱਢ ਸਕਦਾ, ਉਹ ਇਹ ਕਰਕੇ ਇਹਨਾਂ ਰਿਕਾਰਡ ਬਣ ਜਾਂਦੇ।
ਹੂੰ ਹੂੰ
ਤੇ ਜਿਹੜੀਆਂ ਹੁੰਦੀਆਂ ਨੇ ਟਰੈਕ ਐਂਡ ਫੀਲਡ ਦੌੜਾਂ, ਉਹਦੇ 'ਚ ਤੁਹਾਨੂੰ ਕੰਪੀਟੀਸ਼ਨ ਲੜਨੇ ਪੈਂਦੇ ਆ।
ਹੂੰ
ਇਹ ਸਾਰੀਆਂ ਮਰਾਥਨ ਦੌੜਾਂ ਜੀ ਤੁਹਾਨੂੰ ਸਾਰੀਆਂ ਪੂਰੀਆਂ ਕਰਨੀਆਂ ਪੈਂਦੀਆਂ, ਬਤਾਲੀ ਕਿਲੋਮੀਟਰ, ਇੱਕੀ ਕਿਲੋਮੀਟਰ ਤੇ ਦਸ ਕਿਲੋਮੀਟਰ, ਪੰਜ ਕਿਲੋਮੀਟਰ, ਜਿਹੜੀ ਵੀ ਤੁਸੀਂ ਦੌੜਨੀ ਆ ਉਹ ਤੁਹਾਨੂੰ ਪੂਰੀਆਂ ਕਰਨੀਆਂ ਪੈਂਦੀਆਂ। ਤੇ ਜੰਗ ਵਿੱਚ ਇਹ ਜੰਗ ਜਿਹੜੀ ਜੰਗ ਮਰਾਥਨਾਂ ਹੁੰਦੀਆਂ ਨੇ, ਉਹਦੇ ਵਿੱਚ ਤੁਹਾਨੂੰ ਪਹਿਲਾ, ਦੂਜਾ, ਤੀਜਾ ਨੰਬਰ ਲੈਣਾ ਪੈਂਦਾ, ਛੇ ਛੇ ਨੰਬਰ ਤੱਕ ਵੀ ਲੈ ਲੈਂਦੇ ਆ ਜੀ।
ਜੀ।
ਤੇ ਇਹਨਾਂ ਇਹਨਾਂ 'ਚ ਇਹੋ ਹੀ ਵੀ ਜਿਹੜਾ ਸਵੇਰੇ ਉੱਠ ਕੇ ਦੋ ਤਿੰਨ ਘੰਟੇ ਤੁਰਨਾ, ਤੇ ਬਾਕੀ ਜਦੋਂ ਬੰਦੇ ਨੇ ਕੋਈ ਵੀ ਕੰਪੀਟੀਸ਼ਨ ਲੜਨਾ ਹੋਵੇ ਆਪਣੇ ਆਪਣੇ ਆਪ ਨੂੰ ਦੋ ਤਿੰਨ ਦਿਨ ਪਹਿਲਾਂ ਤਿਆਰ ਕਰਨਾ ਪੈਂਦਾ ਮੈਂਟਲੀ ਤੌਰ ਤੇ ਵੀ ਮੈਂ ਦੌੜਨਾ, ਹਿਸਾਬ ਨਾਲ ਬੰਦਾ ਤਗੜਾ ਹੋ ਜਾਂਦਾ।
ਹੂੰ
ਤੇ ਬਾਕੀ ਇਹ ਹੈ ਵੀ ਹੌਸਲਾ ਹੌਸਲਾ ਬਹੁਤ ਤਗੜੀ ਚੀਜ਼ ਹੈ ਜੀ। ਹੌਸਲਾ ਜਿਹੜਾ ਲਾਂਭਾ ਲੋਕਾਂ ਦੇ ਹੌਸਲਾ ਨਾਲ ਤਗੜਾ ਹੋ ਜਾ, ਤਗੜਾ ਹੋ ਜਾ। ਦੁਨੀਆ ਬਹੁਤ ਸਾਈਡਾਂ ਤੇ ਬਹੁਤ ਵੇਖਣ ਆਉਂਦੀ ਆ, ਜਿਹੜੇ ਲੋਕਾਂ ਜਿਹੜੇ ਹੌਸਲਾ ਦੇਣ ਵਾਲੇ ਹੁੰਦੇ ਆ ਜੀ। ਤੇ ਉਹ ਉਹ ਬੰਦੇ ਨੂੰ, ਮਾੜੇ ਬੰਦੇ ਨੂੰ ਭਜਾ ਦਿੰਦੇ, ਚੱਲ ਬਈ ਚੱਲ ਸ਼ਾਬਾਸ਼ ਏ, ਚੱਲ ਬਈ ਚੱਲ ਸ਼ਾਬਾਸ਼ ਏ। ਹਾਂਜੀ
ਤੇ ਬਿਲਕੁਲ ਜੀ, ਜੇ ਤੁਸੀਂ ਜਿਵੇਂ ਗੱਲ ਕਰ ਰਹੇ ਕਿ ਉਹਨਾਂ ਦੇ ਵਿੱਚ ਹੌਸਲਾ ਜਿਹੜਾ ਸੀਗਾ ਉਹੀ ਉਹਨਾਂ ਨੂੰ ਪ੍ਰੇਰਿਤ ਕਰਦਾ ਸੀਗਾ, ਕਦੇ ਉਹਨਾਂ ਨੇ ਹੌਸਲਾ ਛੱਡਿਆ ਨਹੀਂ ਸੀਗਾ। ਜਦੋਂ ਉਹ ਦੌੜਦੇ ਸੀਗੇ, ਮੈਰਾਥਨ ਦੌੜ ਜਿਹੜੀ ਦੌੜਦੇ ਸੀਗੇ, ਤੁਸੀਂ ਜਿਵੇਂ ਦੱਸਿਆ ਕਿ ਬੜੀ ਲੰਬੀ ਦੌੜ ਹੁੰਦੀ ਆ ਔਰ ਇਹਦੇ ਵਿੱਚ ਕਈ ਬੰਦੇ ਤਾਂ ਬੜੀ ਜਿਹੜੀ ਟਾਇਰਡਨੈਸ ਆ ਉਹ ਮਹਿਸੂਸ ਕਰਨ ਲੱਗ ਪੈਂਦੇ ਆ, ਲੇਕਿਨ ਜਦੋਂ ਇਹ ਦੌੜਦੇ ਸੀਗੇ ਤੇ ਇਹਨਾਂ ਦੇ ਵਿੱਚ ਇਉਂ ਲੱਗਦਾ ਸੀਗਾ ਕਿ ਜਿਵੇਂ ਦੌੜਦਿਆਂ ਦੌੜਦਿਆਂ ਹੋਰ ਫੁਰਤੀ ਜਿਹੜੀ ਆ ਉਹ ਅੱਗੇ ਤੋਂ ਅੱਗੇ ਆਈ ਜਾਂਦੀ। ਜਿਵੇਂ ਕੋਈ ਪਲੇਅਰ ਕੋਈ ਵੀ ਗੇਮ ਖੇਡਦਾ ਆ ਤੇ ਜਦੋਂ ਗੇਮ ਦੇ ਵਿੱਚ ਗਰਮ ਹੋ ਜਾਂਦਾ ਆ ਤੇ ਉਹਦੀ ਫਿਰ ਫੁਰਤੀ ਤੇ ਉਹਦਾ ਹੌਸਲਾ ਜਿਹੜਾ ਆ ਉਹ ਵੇਖਣ ਵਾਲਾ ਹੁੰਦਾ ਹੈ। ਤੇ ਸਰਦਾਰ ਰਿਛਪਾਲ ਸਿੰਘ ਜੀ, ਤੁਹਾਡੇ ਵਿੱਚ ਵੀ ਐਵੇਂ ਹੁੰਦਾ ਕਿ ਜਦੋਂ ਤੁਸੀਂ ਜਿਹੜੀ ਗੇਮ ਆ ਦੌੜਦੇ ਹੋ ਤੇ ਤੁਹਾਡੇ ਵਿੱਚ ਵੀ ਚੁਸਤੀ ਫੁਰਤੀ ਜਿਹੜੀ ਆ ਗੇਮ ਕਰਨ ਦਿਆਂ ਹੋਇਆਂ ਜਿਹੜੀ ਉਹ ਆ ਜਾਂਦੀ ਹੈ, ਕੀ ਕਹਿਣਾ ਚਾਹੋਗੇ?
ਮੇ ਮੇਰੇ ਇਵੈਂਟ ਛੋਟੇ ਆ ਜੀ, ਮੈਂ ਸੌ ਮੀਟਰ, ਮਤਲਬ ਸੌ ਮੀਟਰ ਤੇ ਲੌਂਗ ਜੰਪ ਆ ਮੇਰਾ ਦੋ ਸੌ ਮੀਟਰ ਆ, ਇੱਦਾਂ ਛੋਟੀਆਂ ਰੇਸਾਂ ਨੇ ਮੇਰੀਆਂ। ਤੇ ਸਾਨੂੰ ਤੇ ਸਾਡਾ ਅਸੀਂ ਤੇ ਸਪ੍ਰਿੰਟਰ ਕਹਾਉਂਦੇ, ਸਪ੍ਰਿੰਟਰ ਵਾਂ ਅਸੀਂ, ਹਾਂਜੀ।
ਅੱਛਾ,
ਤੇ ਸਾਨੂੰ ਪਤਾ, ਜਦੋਂ ਸਾਨੂੰ ਪਤਾ ਹੁੰਦਾ ਵੀ ਮਹੀਨਾ ਰਹਿ ਗਿਆ ਗੇਮਾਂ 'ਚ, ਸਾਨੂੰ ਫਿਰ ਸਪੀਡ ਵਰਕ ਕਰਨੇ ਪੈਂਦੇ ਨੇ। ਸਪੀਡ ਵਰਕ, ਖੁਰਾਕ ਆਪਣੀ ਚੇਂਜ ਕਰਨੀ ਪੈਂਦੀ ਹੈ, ਖੁਰਾਕ ਵਧੀਆ ਖਾਣੀ ਪੈਂਦੀ ਆ, ਪ੍ਰੋਟੀਨ ਜਿਹੜੀ ਆ ਉਹ ਸਾਨੂੰ ਦਾਲਾਂ ਤੋਂ ਲੈਣੀ ਪੈਂਦੀ ਆ। ਬਾਕੀ ਸਬਜ਼ੀਆਂ, ਹਰੀਆਂ ਸਬਜ਼ੀਆਂ ਘਰ ਜਿੱਦਾਂ ਇਹ ਦੱਸਦੇ ਬਾਬਾ ਜੀ ਵੀ ਪਿੰਨੀਆਂ, ਅਸੀਂ ਘਰ ਵੀ ਆਪਣਾ ਸਮਾਨ ਵਧੀਆ ਬਣਾਇਆ ਦਾ ਮੈਂ ਵਧੀਆ, ਉਹ ਸਵੇਰੇ ਦੁੱਧ 'ਚ ਰਿੰਨ ਕੇ ਲਈਦਾ, ਮਤਲਬ ਆਪਣੇ ਸਿਹਤ ਦਾ ਪੂਰਾ ਪੂਰਾ ਖਿਆਲ ਰੱਖੀਦਾ। ਤੇ ਸਾਨੂੰ ਆਪਣੀ ਬਾਡੀ ਦੱਸ ਦਿੰਦੀ ਆ ਵੀ ਤੇਰੇ 'ਚ ਕਮਜ਼ੋਰੀ ਕੀ ਆ, ਅਸੀਂ ਉਸ ਹਿਸਾਬ ਨਾਲ ਫਿਰ ਆਪਣੀ ਖੁਰਾਕ ਸ਼ੁਰੂ ਕਰ ਲੈਂਦੇ ਹਾਂ।
ਭਾਈਚਾਰਕ ਸਾਂਝ ਜਿਹੜੀ ਸੀਗੀ, ਜਦੋਂ ਆਪਾਂ ਗੱਲ ਕਰਦੇ ਹਾਂ, ਕਈ ਵਾਰੀ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਵਿਚਰਦੇ ਸੀਗੇ, ਕਈ ਫੰਕਸ਼ਨਾਂ ਤੇ ਉਹ ਜਾਂਦੇ ਸੀਗੇ ਯੂਕੇ ਦੇ ਵਿੱਚ, ਤੇ ਉਹਨਾਂ ਦਾ ਉਸ ਵੇਲੇ ਜਿਹੜਾ ਵਰਤੀਰਾ ਹੁੰਦਾ ਸੀਗਾ ਜਾਂ ਕਿ ਉਹਨਾਂ ਦਾ ਉਸ ਵੇਲੇ ਜਿਹੜਾ ਮਿਲਾਪੜਾ ਸੁਭਾਅ ਸੀਗਾ, ਤੁਸੀਂ ਕਿੱਦਾਂ ਭਾਂਪਿਆ ਉਸ ਨੂੰ ਕਿ ਜਿਨ੍ਹਾਂ ਦਾ ਉਹ ਉਹਨਾਂ ਦਾ ਜਿਹੜਾ ਸੁਭਾਅ ਸੀਗਾ ਹਰ ਇੱਕ ਬੰਦੇ ਦੇ ਨਾਲ ਉਹ ਗੱਲਬਾਤ ਕਰਦੇ ਸੀਗੇ ਤੇ ਹਰ ਇੱਕ ਬੰਦੇ ਦੇ ਨਾਲ ਮਿੱਠੜੇ ਸੁਭਾਅ ਦੇ ਕਾਰਨ ਕਰਕੇ ਉਹ ਹਰ ਇੱਕ ਨੂੰ ਆਪਣੇ ਵੱਲ ਖਿੱਚ ਲੈਂਦੇ ਸੀਗੇ, ਕੀ ਕਹਿਣਾ ਚਾਹੋਗੇ ਜੀ?
ਹਾਂਜੀ। ਇਹ ਜੀ ਇੱਥੇ ਜਦੋਂ ਕਵੈਂਟਰੀ ਤੇ ਬਹੁਤ ਵਾਰੀ ਆਏ ਜੀ, ਸਿੱਖ ਯੂਨੀਅਨ ਨਾਲ ਜਾ ਕੇ ਆਉਂਦੇ ਰਹੇ ਜਦੋਂ ਹੁੰਦਾ ਰਿਹਾ ਇਹਨਾਂ ਦਾ ਸਪੋਰਟਸ ਡੇ, ਤੇ ਇੱਥੇ ਬਹੁਤ ਵਾਰ ਉਹਨਾਂ ਦਾ ਮੇਲ ਹੋਇਆ, ਕਾਫੀ ਗੱਲਾਂ ਬਾਤਾਂ ਇਹਨਾਂ ਨਾਲ ਕਰਦੇ ਰਹੇ ਆ। ਤੇ ਮੈਂ ਉਦੋਂ ਸੌ ਮੀਟਰ ਦੌੜੀ ਤੇ ਮੈਨੂੰ ਸਪੈਸ਼ਲ ਮਿਲਣ ਆਏ, ਆਂਦੇ ਸਾਬਾਸ਼ ਜਵਾਨਾ ਤੇਰੀ ਬਹੁਤ ਦੌੜ ਆ।
ਹੂੰ
ਮੈਂ ਸੌ ਮੀਟਰ ਮੈਂ ਜਿਹੜੇ ਅਜੇ ਚੰਗੇ ਭਲੇ ਬੰਦੇ ਉਹਨਾਂ ਨੂੰ ਵੀ ਮੈਂ ਗਾਂਹ ਲੰਘ ਗਿਆ ਸੀ ਇੱਥੇ, ਤੇ ਮੈਨੂੰ ਸਪੈਸ਼ਲ ਲਾਗੇ ਆਣ ਕੇ ਜਵਾਨਾ ਸਾਵਾ ਜਵਾਨਾ ਤੂੰ ਬਹੁਤ ਤਗੜਾ, ਮੈਨੂੰ ਉਹਨਾਂ ਨੇ ਸ਼ਾਬਾਸ਼ ਦਿੱਤੀ ਆਣ ਕੇ।
ਹੂੰ
ਤੇ ਨਹੀਂ ਤੇ ਉਦਾਂ ਤੁਹਾਨੂੰ ਪਤਾ ਵੀ ਉਹਨਾਂ ਨੂੰ ਪਤਾ ਸੀਗਾ ਵੀ ਇਹ ਮੇਰੇ ਵੱਲੋਂ ਪਤਾ ਸੀ ਵੀ ਇਹ ਬੰਦਾ ਚੰਗਾ ਦੌੜਦਾ, ਵਧੀਆ ਦੌੜਦਾ। ਤੇ ਬਾਕੀ ਬੱਚਿਆਂ ਨਾਲ ਬੜਾ ਉਹ ਜਿੱਦੇ ਬੱਚੇ ਫੋਟੋ ਲਾਉਣ ਵਾਸਤੇ ਇੱਥੇ ਬੱਚੇ ਬਹੁਤ ਸਿੱਖ ਯੂਨੀਅਨ ਵਿੱਚ ਉਹਨਾਂ ਦਾ ਬਹੁਤ ਮਾਣ ਸਤਿਕਾਰ ਸੀ, ਲੈ ਕੇ ਆਉਂਦੇ ਸੀ। ਇਸੇ ਤਰ੍ਹਾਂ ਪੰਜਾਬ 'ਚ ਵੀ ਜਿੱਥੇ ਵੀ ਹੁਣ ਮਰਾਸਨ ਹੁੰਦੇ ਉਹਨਾਂ ਲੈ ਕੇ ਜਾਂਦੇ ਸੀ, ਉਹਨਾਂ ਨੂੰ ਸ਼ੁਰੂ ਉਹਨਾਂ ਕੋਲ ਕਰਾਉਂਦੇ ਸੀਗੇ। ਜਦੋਂ ਵੀ ਫੋਟੋ ਫੋਟੋ ਜਦੋਂ ਮਰਾਸਨ ਸ਼ੁਰੂ ਤੇ ਫੋਟੋ ਆ ਜਾਂਦੀ ਆ ਸਾਡੇ ਗਰੁੱਪਾਂ 'ਚ, ਤੇ ਇਸ ਕਰਕੇ ਇਹਨਾਂ ਦਾ ਮਾਣ ਸਤਿਕਾਰ ਇਹੋ ਜਿਹੇ ਬਹੁਤ ਜ਼ਿਆਦਾ ਸੀ।
ਹੂੰ
ਤੇ ਚਲੋ ਇਹਨਾਂ ਦਾ ਵਿਚਾਰਿਆਂ ਦੀ ਘਟ ਗਈ ਜਿਹੜੇ ਅੱਜ ਹੁਣ ਇਸ ਦੁਨੀਆ ਤੇ ਨਹੀਂ ਰਹੇ। ਅਸੀਂ ਕਹਿੰਦੇ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਉਹਦੇ ਪਰਿਵਾਰ ਪਰਿਵਾਰ ਨੂੰ ਹੀ ਭਾਣਾ ਮੰਨਣ ਦਾ ਬਲ ਬਖਸ਼ੇ ਜੀ।
ਅਹ ਕਹਿੰਦੇ ਨੇ ਕਿ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ, ਅਹ ਅਜੇ ਦੁਨੀਆ ਵਿੱਚ ਉਹ ਸੀਗੇ, ਤੇ ਉਹਨਾਂ ਨੇ ਇਹ ਜ਼ਾਹਰ ਕੀਤਾ ਸੀਗਾ ਆਪਣੇ ਪਰਿਵਾਰ ਦੇ ਕੋਲ ਕਿ ਮੈਂ ਹੁਣ ਅਹ ਲੰਡਨ ਦੇ ਵਿੱਚ ਆਪਣੇ ਪੁੱਤਰ ਦੇ ਪਾਸ ਅਹ ਜਾ ਕੇ ਉੱਥੇ ਵੀ ਹੁਣ ਮੈਂ ਰਵਾਂਗਾ, ਕਿਉਂਕਿ ਉਹ ਪਿੰਡ ਦੇ ਵਿੱਚ ਵੀ ਬਹੁਤ ਖਿਆਲ ਰੱਖਦੇ ਸੀਗੇ, ਪਿੰਡ ਦੇ ਵਿੱਚ ਰਹਿਣਾ ਅਹ ਬੜੀ ਪਸੰਦ ਕਰਦੇ ਸੀਗੇ, ਕਿਉਂਕਿ ਪਿੰਡਾਂ ਦੀ ਗੱਲ ਤੁਹਾਨੂੰ ਪਤਾ ਕਿ ਪਿੰਡਾਂ ਦਾ ਜਿਹੜਾ ਇੱਕ ਨਜ਼ਾਰਾ ਉਹ ਵੱਖਰਾ ਹੀ ਆ।
ਹਾਂਜੀ
ਤੇ ਭਾਵੇਂ ਅਸੀਂ ਇੱਥੇ ਘਰਾਂ ਦੇ ਵਿੱਚ ਸਾਰੇ ਬੈਠੇ ਆ, ਬਜ਼ੁਰਗ ਵੀ ਬੈਠੇ ਆ, ਪਰ ਉਹ ਆਪਣੇ ਵਤਨ, ਆਪਣੇ ਪੰਜਾਬ, ਆਪਣੇ ਪਿੰਡ, ਆਪਣੇ ਪਿੰਡ ਦੀਆਂ ਗਲੀਆਂ ਤੇ ਉਹਨੂੰ ਵੇਖਣ ਵਾਸਤੇ ਬੜੇ ਅਹ, ਤਰਸ ਜਾਂਦੇ ਨੇ ਤੇ ਜਾਂਦੇ ਵੀ ਨੇ ਕਈ ਐਸੇ ਵੀਰ। ਤੇ ਉਹਨਾਂ ਦਾ ਵੀ ਪਿੰਡ ਦੇ ਵਿੱਚ ਬੜਾ ਝੁਕਾਓ ਸੀਗਾ ਤੇ ਉਹ ਅਕਸਰ ਜਿਹੜੇ ਉਹ ਅਹ, ਪਿੰਡ ਜਾਂਦੇ ਰਹਿੰਦੇ ਸੀਗੇ। ਤੇ ਇੱਥੇ ਵੀ ਲੰਡਨ ਦੇ ਵਿੱਚ ਆਪਣੇ ਪੁੱਤਰ ਦੇ ਪਾਸ ਅਹ, ਜਦੋਂ ਬੀਬੀ ਗਿਆਨ ਕੌਰ ਜੀ ਉਹਨਾਂ ਦੇ ਜਿਹੜੇ ਧਰਮ ਸੁਪਤਨੀ ਸਨ, ਉਹਨਾਂ ਦਾ ਦੇਹਾਂਤ ਹੋ ਗਿਆ ਸੀਗਾ ਨੱਬੇ ਦੇ ਵਿੱਚ, ਤੇ ਫਿਰ ਉਹ ਆਪਣੇ ਪੁੱਤਰ ਦੇ ਕੋਲ ਰਹਿਣ ਲੱਗ ਪਏ ਸੀਗੇ। ਸਰਦਾਰ ਰਛਪਾਲ ਸਿੰਘ ਜੀ, ਅਹ, ਇੱਕ ਵਾਰ ਫਿਰ ਅਸੀਂ BREAKING ਨਿਊਜ਼ ਜਿਹੜੀ ਆ ਉਹ ਦੇ ਦਈਏ ਕਿ ਪਿਆਰੇ ਦਰਸ਼ਕੋ, ਸਰਦਾਰ ਫੌਜਾ ਸਿੰਘ ਜੀ ਜੋ ਕਿ ਮੈਰਾਥਨ ਦੌੜ ਦੇ ਨਾਮ ਦੇ ਨਾਲ ਜਾਣੇ ਜਾਂਦੇ ਸਨ ਔਰ ਵਰਲਡ ਰਿਕਾਰਡ ਉਹਨਾਂ ਨੇ ਅਹ, ਲੰਡਨ ਦੇ ਵਿੱਚ ਵੀ ਕਾਇਮ ਕੀਤਾ।
ਹਾਂਜੀ
ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਤੱਕ ਉਹਨਾਂ ਨੇ ਮੈਰਾਥਨ ਦੌੜ ਜਿਹੜੀ ਆ ਅਹ, ਉਹ ਕੀਤੀ ਆ ਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਫਿਰ ਉਹ ਅਲਵਿਦਾ ਕਹਿ ਗਏ ਸਨ ਦੌੜ ਨੂੰ, ਤੇ ਉਹਨਾਂ ਨੇ ਆਪਣਾ ਇੱਕ ਚੰਗਾ ਨਾਮ ਬਣਾਇਆ। ਤੇ ਜਲੰਧਰ ਅਹ, ਜ਼ਿਲ੍ਹਾ ਹੈ, ਪਿੰਡ ਬਿਆਸ ਪਿੰਡ ਦੇ ਉਹ ਜੰਮਪਲ ਸਨ ਤੇ ਉਹਨਾਂ ਨੇ ਸਾਰੇ ਇਹ ਵੰਡ ਦਾ ਵੀ ਜਿਹੜਾ ਉੱਨੀ ਸੌ ਸੰਤਾਲੀ ਵਾਲਾ ਵੀ ਤੇ ਵਰਲਡ ਵਾਰਾਂ ਵੀ ਉਹਨਾਂ ਨੇ ਆਪਣੀ ਵੇਖੀਆਂ ਸਨ ਉਹਨਾਂ ਨੇ, ਤੇ ਉਹ ਬੜਾ ਕੁਝ ਜਾਣਦੇ ਸਨ, ਪਰ ਦੁਨੀਆ ਵਿੱਚ, ਸੰਸਾਰ ਵਿੱਚ ਉਹ ਨਹੀਂ ਰਹੇ। ਸਰਦਾਰ ਰਛਪਾਲ ਸਿੰਘ ਜੀ, ਅਖੀਰ ਦੇ ਵਿੱਚ ਤੁਸੀਂ ਆਪਣੇ ਵੱਲੋਂ ਅਹ, ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਦੇ ਨਾਲ ਕਿਵੇਂ ਅਫਸੋਸ ਜ਼ਾਹਰ ਕਰਨਾ ਚਾਹੋਗੇ ਜਾਂ ਕੀ ਮੈਸੇਜ ਦੇਣਾ ਹੈਗਾ ਉਹ ਤੁਸੀਂ ਦੇਣਾ ਚਾਹੋਗੇ?
ਵੇਖੋ ਜੀ, ਅਹ ਪ੍ਰਮਾਤਮਾ ਦਾ ਭਾਣਾ ਮੰਨਣਾ ਪੈਂਦਾ ਜੀ ਤੇ ਅਹ ਮੰਨਣਾ ਪੈਣਾ ਹੁਣ। ਤੇ ਇਸ ਕਰਕੇ ਆ ਇਹਨਾਂ ਦੇ ਵੇਖੋ ਜੀ, ਮੈਂ ਅਹ ਇੰਡੀਆ 'ਚ ਬਹੁਤ ਅਹ ਪਲੇਅਰਾਂ ਨੂੰ ਮਿਲਿਆ ਜਿਹੜੇ ਜਿਹੜੇ ਕਹਿੰਦੇ ਅਸੀਂ ਸਰਦਾਰ ਫੌਜਾ ਸਾਹਿਬ ਵੇਖ ਕੇ ਦੌੜਨਾ ਸ਼ੁਰੂ ਕੀਤਾ। ਇਹ ਵੀ ਇੱਕ ਬੜੀ ਵੱਡੀ ਮਾਣ ਆ।
ਹੂੰ
ਆ ਵੋਲਵਰਹੈਂਪਟਨ ਵਿੱਚ ਆਪਣੇ ਭਾਈਚਾਰਾ ਬਹੁਤ ਅਹ, ਦੌੜਦੇ ਨੇ, ਉਹਨਾਂ ਨੇ ਇਹਨਾਂ ਦੀ ਫੋਟੋ ਲਾਈਆਂ ਹੁੰਦੀਆਂ ਆਪਣੀ ਬਨੈਣ ਦੇ ਉੱਤੇ ਜਦੋਂ ਦੌੜਦੇ ਆ, ਤੇ ਇਹਨਾਂ ਦਾ ਵੇਖੋ ਸਤਿਕਾਰ ਕਰਨਾ।
ਹੂੰ
ਪਰ ਇਹ ਆ ਚਲੋ ਆਪਾਂ ਇੱਕ ਅਹ, ਆਪਣੀ ਕਮਿਊਨਿਟੀ ਨੂੰ ਇਹ ਅਹ, ਬੇਨਤੀ ਕਰਾਂਗੇ ਵੀ ਜਦੋਂ ਬੰਦਾ ਚੱਲ ਜਾਂਦਾ ਅਸੀਂ ਬਹੁਤ ਯਾਦ ਕਰਦੇ ਹਾਂ ਜਿੱਦਾਂ ਹਨਾ, ਤੇ ਜਿਹੜੇ ਬੰਦੇ ਜੀਂਦੇ ਆ ਉਹਨਾਂ ਦੀ ਵੀ ਰਿਸਪੈਕਟ ਜਿਹੜੀ ਕਰਨੀ ਬੜੀ ਜ਼ਰੂਰੀ ਆ ਜੀ। ਸਪੋਰਟਸਮੈਨ ਕੋਈ ਵੀ ਹੋਏ, ਭਾਵੇਂ ਹੁਣ ਫਿੱਡਾ ਜੀ ਇੱਥੇ ਆਏ ਨੇ ਆਪਣੇ ਹਨਾ, ਕੱਲ੍ਹ ਇੱਥੇ ਕਮੈਂਟਰੀ ਆਏ ਦੇ ਸੀਗੇ ਤੇ ਉਹਨਾਂ ਦੀ ਰਿਸਪੈਕਟ ਬਹੁਤ ਕਰਦੇ ਸੀ। ਜਿੰਨੇ ਵੀ ਪਲੇਅਰ ਜਿੰਨੇ ਵੀ ਪਲੇਅਰ ਪੁਰਾਣੇ ਪਲੇਅਰ ਹੋਣ, ਨਵੇਂ ਹੋਣ, ਜਿਹੜੇ ਚੰਗੇ ਹੋਣ, ਆਪਾਂ ਸਾਰਿਆਂ ਦੀ ਰਿਸਪੈਕਟ ਕਰਨੀ ਸਾਡੀ ਸਾਰੀ ਕਮਿਊਨਿਟੀ ਦਾ ਫਰਜ਼ ਬਣਦਾ ਜੀ।
ਬਿਲਕੁਲ ਜੀ, ਸਰਦਾਰ ਰਛਪਾਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਅੱਜ ਤੁਸੀਂ ਸਾਡੇ ਨਾਲ ਜੁੜੇ ਹੋ ਤੇ ਗੱਲਬਾਤ ਇਸ ਵਿਸ਼ੇ ਤੇ ਕੀਤੀ ਹੈ। ਇੱਕ ਵਾਰ ਫਿਰ ਨਿਊਜ਼ ਦਿੰਦੇ ਹੋਏ, BREAKING ਨਿਊਜ਼ ਦਿੰਦੇ ਹੋਏ ਸਾਡੇ ਦਰਸ਼ਕਾਂ ਨੂੰ ਕਿ ਸਰਦਾਰ ਫੌਜਾ ਸਿੰਘ ਜੀ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਇੱਕ ਦੁਰਘਟਨਾ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ ਜੀ, ਜੋ ਜਲੰਧਰ ਦੇ ਵਿੱਚ ਅਹ, ਉਹਨਾਂ ਦੀ ਮੌਤ ਹੋਈ ਆ। ਅੱਜ ਬਾਅਦ ਦੁਪਹਿਰ ਤਿੰਨ ਵਜੇ ਤੋਂ ਬਾਅਦ ਇੰਡੀਆ ਦੇ ਸਮੇਂ ਦੇ ਨਾਲ ਅਹ, ਉਹ ਦੁਨੀਆ ਵਿੱਚ, ਸੰਸਾਰ ਦੇ ਵਿੱਚ ਨਹੀਂ ਰਹੇ। ਉਹਨਾਂ ਨੂੰ ਹਮੇਸ਼ਾ ਜਿਹੜਾ ਵਰਲਡ ਦੇ ਵਿੱਚ ਜਿੱਥੇ ਜਿੱਥੇ ਵੀ ਸਾਡੇ ਸਿੱਖ ਭਾਈਚਾਰਾ ਵਸਦਾ ਹੈ, ਉਹਨਾਂ ਨੂੰ ਯਾਦ ਰੱਖਿਆ ਜਾਏਗਾ। ਸੋ ਪਿਆਰੇ ਦਰਸ਼ਕੋ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ। ਤੁਸੀਂ ਵੀ ਸਾਥ ਦਿੰਦੇ ਹੋ, Sikh Channel ਤੁਹਾਡਾ ਆਪਣਾ ਚੈਨਲ ਹੈ ਜੀ। ਸੋ ਤੁਸੀਂ ਚੈਨਲ ਦੀ ਇਮਦਾਦ ਕਰਨ ਵਾਸਤੇ ਵੀ ਜਿਹੜਾ ਇਹਨੂੰ ਤੁਸੀਂ ਜ਼ਰੂਰ ਡਾਇਰੈਕਟ ਡੈਬਿਟ ਜਿਹੜੇ ਉਹ ਭਰਦੇ ਰਹੋ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਬੁਲਾਈਏ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ।